ਵੈਦ surjeet singh ਇਨ੍ਹਾਂ ਪੱਥਰਾਂ ਦੇ ਨਾਲ ਇਸ ਤਰ੍ਹਾਂ ਦਾ ਨੁਸਕਾ ਫਾਰਮੂਲਾ ਬਣਾਉਣ ਜਾ ਰਹੇ ਨੇ ਜਿਸ ਨਾਲ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਹ ਦੀ ਪ੍ਰੋਬਲਮ ਨਹੀਂ ਹੋਏਗੀ ਆਪਗੜਾ ਪੰਪ ਜਿਹੜਾ ਬੰਨਾ ਸਾਹ ਵਾਲਾ ਹੁੰਦਾ ਉਹ ਵੀ ਮੈਂ ਲੈ ਕੇ ਆਇਆ ਜਿਨ੍ਹਾਂ ਨੂੰ ਦਿਖਾਉਣ ਦਿਖਾਉਣ ਦੀ ਖਾਤਰੀ ਹੈ ਮੋੜ ਨਹੀਂ ਆ ਸਮਝ ਲਓ ਮੈਨੂੰ ਚਾ ਪੰਪ ਮੋੜਨਾ ਹੈ ਹਾਂਜੀ ਹਾਂਜੀ ਸਾਨੂੰ ਤਾਂ ਜੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਆ ਫੜਾ ਕੇ ਇੱਥੇ ਜਾਂਦੇ ਨੇ ਮੈਨੂੰ ਉਦੋਂ ਖੁਸ਼ੀ ਹੁੰਦੀ ਮੈਨੂੰ ਉਹਨਾਂ ਜਗ੍ਹਾ ਯਕੀਨ ਨਹੀਂ ਆਉਂਦਾ ਜਿੱਨਾਂ ਚਿਰ ਮਰੀਜ਼ ਇੱਥੇ ਲੈ ਕੇ ਨਾ ਆਵੇ ਕੀ ਕਰਦੇ ਹੋ ਫਿਰ ਇਨਹੇਲਰ ਰੱਖ ਰੱਖਦੇ ਹੋ ਮੈਨੂੰ ਲਿਫਾਫਿਆਂ ਚ ਪਾ ਪਾ ਰੱਖ ਲੈਣਾ ਜੀ ਇਹ ਲਓ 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 ਇਹ ਲਓ ਆਓ ਚੱਕ ਪਾਂਤਾ ਜੀ ਦੱਸਦਾ ਕਿਹੜਾ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੋਇਆ ਹੈ ਜਿਹੜਾ ਇੱਥੇ ਬੰਦਾ ਐ ਆਉਂਦਾ ਤੇ ਬੜੇ ਆਰਾਮ ਨਾਲ ਨਿਕਲ ਜਾਂਦਾ ਇਹਨੂੰ ਸੁਹਾਗਾ ਬੋਲਦੇ ਪ੍ਰਾਣੀਆਂ ਬੁੜੀਆਂ ਮਾਤਾ ਭੈਣਾਂ ਸਾਰੀਆਂ ਬਜ਼ੁਰਗ ਜਾਣਦੇ ਨੇ ਸੁਹਾਗਾ ਇਹਦੀ ਜਰੂਰ ਆਪਾਂ ਖੱਲ ਕਰ ਲਈ ਨਾ ਕੁੱਟ ਕੇ ਖੱਲ ਕਰ ਲਈ ਇਹਨੂੰ ਖੱਲ ਨੂੰ ਦੋ ਤਿੰਨ ਗੇਣਾ ਭੰਨ-ਭੰਨ ਕੇ ਆਇਆ ਭੰਨ-ਭੰਨ ਕੇ ਦੇਖੋ ਵੀ ਕੱਚੀ ਤਾਂ ਨਹੀਂ ਰਹਿ ਗਈ ਇਹ ਕਿੰਨਾ ਕੁ ਟਾਈਮ ਖੱਲ ਕਰਨੇ ਜੀ ਇਰੂ ਜੀ ਘੱਟੋ ਘੱਟ ਅੱਧਾ ਘੰਟਾ ਲੱਗ ਜਾਂਦਾ ਜੀ ਅੱਧਾ ਘੰਟਾ ਤੋੜਨ ਤੋਂ ਬਾਅਦ ਹਾਂ ਜੀ ਤੋੜਨ ਤੋਂ ਬਾਅਦ ਅੱਧਾ ਘੰਟਾ ਲੱਗ ਜਾਂਦਾ ਜੀ ਕੰਮ ਕੀ ਕਰੂਗਾ ਜੀ ਨਮੋਨੀਆ ਟਾਈਫਾਇਡ ਥੇ ਫਰਿਆਂ ਦੀ ਬਲਗਮ ਹੋਰ ਸਾਹ ਚੜਦਾ ਤੁਸੀਂ ਕਰ ਦਿੰਦਾ ਜੀ ਪੁਰਾਣਾ ਸਾਹ ਜਿਹਨੂੰ ਵੀ ਚੜਦਾ ਹਾਂ ਜੀ ਹਾਂ ਜੀ ਜਿਹਨੂੰ ਅਸਥਮ ਹੈ ਹਾਂ ਜੀ ਹਾਂ ਜੀ ਬਹੁਤ ਇਨਹੇਲਰ ਜਿਹੜੇ ਲੈਂਦੇ ਨੇ ਹਾਂ ਜੀ ਹਾਂ ਜੀ ਉਹਨਾਂ ਵਿੱਚ ਛੜਾ ਦੋ ਇਹ ਇਨਹੇਲਰ ਇਹ ਤਾਂ ਨਾਰਮਲ ਆ ਜੀ ਪੰਪ ਹਟਾਉਣਾ ਤਾਂ ਨਾਰਮਲ ਆ ਜੀ ਮੇਰੀ ਮਾਤਾ ਸੀ ਬਾਈ ਜੀ 15 ਸਾਲ ਦੀ ਉਹਨੂੰ ਅਸਥਮਾ ਸੀਗਾ 15 ਸਾਲ ਤੋਂ ਵੈਂਟੀ ਇਨਾਂ ਦਾ ਮੈਂ ਇੰਟਰਵਿਊ ਸੁਣਿਆ ਸੀ ਬਾਈ ਫੇਸਬੁੱਕ ਤੇ 29 ਦਸੰਬਰ ਨੂੰ ਮੈਂ ਇਹਨਾਂ ਕੋਲ ਆਇਆ ਸੀ ਉਦੋਂ ਵੱਧ ਹੋ ਗਏ ਸੀ ਠੀਕ ਹੈ ਉਹ ਇੰਗਲਿਸ਼ ਕੋਈ ਕੰਮ ਕਰਨੋਂ ਹਟ ਗਈ ਸੀ ਫਿਰ ਇਹਨਾਂ ਕੋਲ ਆਇਆ ਇਹਨਾਂ ਨੇ ਮੈਨੂੰ 7 ਦਿਨ ਦੀ ਦਵਾਈ ਦਿੱਤੀ ਸਿਰਫ ਜੀ 7 ਦਿਨਾਂ ਨਾਲ ਸਾਨੂੰ ਲੱਗਿਆ ਵੀ ਉਹਨਾਂ ਨੂੰ ਫਰਕ ਪੈ ਚੱਲਿਆ ਕਿੰਨਾ ਕੁ ਫਰਕ ਲੱਗਦਾ ਹੁਣ ਉਹਨਾਂ ਨੂੰ ਹੋ ਗਿਆ ਬਾਈ 45% ਦੇ ਨਿਯੋਗ ਜੀ ਇਹ ਦੱਸੋ ਵੀ ਤੁਸੀਂ ਕਿਹੜੇ ਕਿਹੜੇ ਮਰੀਜ਼ਾਂ ਨੂੰ ਸੰਭਲ ਲੈਂਦੇ ਹੋ ਸਾਹ ਵਾਲੇ ਖਾਸ ਕਰਕੇ ਇੱਕ ਤਾਂ ਡਬਲ ਨਮੂਨੀਆਂ ਹੋਵੇ ਆਮ ਨਮੂਨੀਆਂ ਹੋਵੇ ਗਰਮ ਸ਼ਰਦ ਹੋਵੇ ਜਾਂ ਆਮ ਪੰਪ ਲੱਗਿਆ ਹੋਵੇ ਜੇ ਆਮ ਕਾਂਚੀ ਗੁੰਜੀ ਉਹ ਇਹਦਾ ਨੋਰਮਲ ਖਲਾਨੀ ਜੀ ਬਸ ਇਹਨਾਂ ਨੂੰ ਐਸੀ ਸਾਂਭ ਲੈਣੇ ਆ ਤੇਰਾ ਇਸਤੇਮਾਲ ਕਿਵੇਂ ਕਰੇ ਇੱਕ ਚਮਚਾ ਹੋਵੇ ਠੀਕ ਹੈ ਇੱਕ ਚਮਚਾ ਹੋਵੇ ਸ਼ਹਿਦ ਆ ਇੱਕ ਚੁਟਕੀ ਐਂ ਪਾ ਲੋ ਠੀਕ ਹੈ ਹਾਂਜੀ ਐਂ ਪਾ ਲੋ ਇਹਨੂੰ ਮਿਕਸ ਕਰੋ ਐਂ ਮਿਕਸ ਕਰਕੇ ਇਹਨੂੰ ਚੱਟਣਾ ਸ਼ੁਰੂ ਕਰ ਦੋ ਕਿੰਨੇ ਦਿਨਾਂ ਚ ਕੰਮ ਕਰਨਾ ਸ਼ੁਰੂ ਕਰ ਦੋ ਇਹੇ ਜੀ ਕਿ ਟੁਕੜ 3-4 ਦਿਨਾਂ ਚ ਪਤਾ ਲੱਗਣ ਲੱਗ ਹਾਂਜੀ ਪਤਾ ਲੱਗਣ ਲੱਗ ਜਾਂਦਾ ਜੀ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ faruqui ਅੱਜ ਹਕੀਕਤ ਟੀਵੀ ਪੰਜਾਬੀ ਦੀ ਟੀਮ ਹੈ ਜਿਹੜੀ ਉਹ ਪਹੁੰਚੀ ਹੈ ਰਾਏਕੋਟ ਉਪਲ ਆਯੁਰਵੈਦਿਕ ਸੈਂਟਰ ਜਿੱਥੇ ਅੱਜ ਵੈਦ surjit singh ਇਹਨਾਂ ਪੱਥਰਾਂ ਦੇ ਨਾਲ ਇਸ ਤਰ੍ਹਾਂ ਦਾ ਨੁਸਕਾ ਫਾਰਮੂਲਾ ਬਣਾਉਣ ਜਾ ਰਹੇ ਨੇ ਜਿਸ ਨਾਲ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਹ ਦੀ ਪ੍ਰੋਬਲਮ ਨਹੀਂ ਹੋਏਗੀ ਜੇ ਕਿਸੇ ਨੂੰ ਹੋਏਗੀ ਜਿੰਨੀ ਮਰਜ਼ੀ ਸਾਹ ਦੀ ਪ੍ਰੋਬਲਮ ਹੈ ਇਸ ਨੁਸਕੇ ਨਾਲ ਫਾਰਮੂਲੇ ਨਾਲ ਜਿਹੜਾ ਅੱਜ ਅਸੀਂ ਲੈਣ ਆਏ ਆਂ ਪ੍ਰਾਣੇ ਤੋਂ ਪ੍ਰਾਣਾ ਸਾਹ ਹੋਵੇ ਨਜ਼ਲਾ ਹੋਵੇ ਛਾਤੀ ਜੁੜੀ ਹੋਈ ਹੋਵੇ ਤਾਂ ਇਹਨਾਂ ਪੱਥਰਾਂ ਨਾਲ ਇਸ ਤਰ੍ਹਾਂ ਦਾ ਨੁਸਕਾ ਫਾਰਮੂਲਾ ਵੈਦ ਸੁਰਜੀਤ ਸਿੰਘ ਹੋਰਾਂ ਨੇ ਬਣਾਉਣਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਬਾਅਦ ਕਮਾਲ ਜਿਹੜੇ ਉਹ ਰਿਜ਼ਲਟ ਉਹਨਾਂ ਨੇ ਲਏ ਨੇ ਵੱਖ-ਵੱਖ ਮਰੀਜ਼ਾਂ ਦੇ ਉੱਤੇ ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦੰਨੇ ਅਸੀਂ ਪਹੁੰਚੇ ਆ ਉਪਲ ਆਯੁਰਵੇਦਿਕ ਸੈਂਟਰ ਰਾਏਕੋਟ ਜਿੱਥੇ ਵੈਦ surjit singh ਹੋਰਾਂ ਵੱਲੋਂ ਇਹ ਨੁਸਖਾ ਫਾਰਮੂਲਾ ਸਾਡੇ ਨਾਲ ਅੱਜ ਸ਼ੇਅਰ ਕੀਤਾ ਜਾਣਾ ਸੋ ਕੁਝ ਕੁ ਲੋਕ ਨੇ ਜਿਹੜੇ ਇੱਥੇ ਬੈਠੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਨੁਸਖਾ ਫਾਰਮੂਲਾ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਕਿਵੇਂ ਬੈਠੇ ਨੇ ਕਿਸ ਤਰੀਕੇ ਨਾਲ ਉਹਨਾਂ ਨੂੰ ਇੱਥੋਂ ਜਿਹੜਾ ਕੋਈ ਤਜਰਬਾ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਰਿਹਾ ਸਤਿ ਸ਼ਕਾਲ ਬਾਈ ਜੀ ਸਤਿ ਸ਼ਕਾਲ ਜੀ ਕੀ ਨਾਂ ਹੈ ਤੁਹਾਡਾ ਮੇਰਾ ਨਾਮ ਜੀ ਬਲਦੇਵ ਸਿੰਘ ਹਾਸ ਚੱਟਪੁਰੀ ਅੱਛਾ ਜੀ ਬਲਦੇਵ ਜੀ ਇੱਥੇ ਕਿਵੇਂ ਅਸੀਂ ਜੀ ਡਾਕਟਰ ਸਾਹਿਬ ਬੈਜੀ ਕੋਲੋਂ ਦਵਾਈ ਲੈ ਕੇ ਜਾਨੇ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਵੀ ਮੇਰੀ ਸੱਚ ਸੀ ਜਿੰਦਰ ਕੌਰ ਲੁਧਿਆਣੇ ਤੋਂ ਉਹਨਾਂ ਨੂੰ ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਠੀਕ ਹੈ। ਤੇ ਮੈਂ ਹੀ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਬਾਰੇ ਇਹਨਾਂ ਡਾਕਟਰ ਸਾਹਿਬ ਬਾਰੇ ਤੇ ਇਹਨਾਂ ਕੋਲ ਉਹਨਾਂ ਨੇ ਲੈ ਕੇ ਆਂਦਾ ਮੈਂ ਇਹਨਾਂ ਨੂੰ ਖੋਦ ਇੱਥੇ ਤੇ ਦਵਾਈ ਲਈ ਤੇ ਉਹ ਪੰਪ ਵੀ ਲੈਦੇ ਹੁੰਦੇ ਸੀਗੇ। ਪੰਪ ਕਿਹੜਾ? ਪੰਪ ਜਿਹੜਾ ਬੰਨਾ ਸਾਹ ਵਾਲਾ ਹੁੰਦਾ ਆ ਦੀ ਮੈਂ ਲੈ ਕੇ ਆਇਆ ਜਿਹਨਾਂ ਨੂੰ ਦਿਖਾਉਣ ਦੀ ਖਾਤਰੀ ਆ ਮੂੜ ਨਹੀਂ ਆ ਸਮਝਣ ਨੂੰ ਉਹਨਾਂ ਨੂੰ। ਤੇ ਉਹਨਾਂ ਨੇ ਪੰਪ ਛੱਡ ਤਾਂ ਅੱਛਾ ਪੰਪ ਮੋੜਨ ਆਇਆ ਹਾਂਜੀ ਹਾਂਜੀ ਡਾਕਟਰ ਸਾਹਿਬ ਨੇ ਇਹ ਵੈਜ ਨੇ ਮਲਾਇਆ ਹਾਂਜੀ ਉਹ ਤਾਂ ਇਹਨਾਂ ਨੇ ਵੀ ਯਕੀਨ ਨਹੀਂ ਸੀ ਕਰਨਾ ਨਹੀਂ ਵੀ ਖਣੀ ਕਿਤੇ ਉਹੀ ਕਹਿਣ ਲੱਗੇ ਦਵਾਈ ਲੈਣੋਂ ਹਟ ਕੇ ਪਰ ਉਹ ਇਸ ਟਾਈਮ ਬਿਲਕੁਲ ਸਹੀ ਨੇ ਠੀਕ ਆ ਤੇ ਹੈ ਵੀ ਉਹ ਲੁਧਿਆਣੇ ਦੇ ਉਹਨਾਂ ਨੇ ਅੱਜ ਪਹੁੰਚਣਾ ਵੀ ਸੀਗਾ ਤੇ ਪਰ ਉਹ ਘਰੇ ਬਿਜੀ ਸੀਗੇ ਇਸ ਕਰਕੇ ਵੀ ਦੂਰ ਵੀ ਆ ਸਾਨੂੰ ਲੁਧਿਆਣਾ ਪੈਂਦਾ ਕਿਉਂਕਿ ਡਾਕਟਰ ਤਾਂ ਲੁਧਿਆਣੇ ਦੇ ਵਿੱਚ ਵੀ ਬਹੁਤ ਜ਼ਿਆਦਾ ਹੈ ਪਰ ਉਹ ਠੀਕ ਇਸ ਇਸ ਜਗ੍ਹਾ ਤੋਂ ਹੋਇਆ ਇਹਨਾਂ ਤੋਂ ਅੱਛਾ ਕੀ ਪ੍ਰੋਬਲਮ ਕੀ ਆਉਂਦੀ ਸੀ ਉਹਨਾਂ ਨੂੰ ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਸੀ ਜਦੋਂ ਪ੍ਰੋਬਲਮ ਹੁੰਦੀ ਸੀ ਸਾਹ ਚੜਦਾ ਰੁਕ ਜਾਂਦਾ ਸੀਗਾ ਜੀ ਉਹਨਾਂ ਨੂੰ ਕਈ ਵਾਰੀ ਕੋਈ ਮਾੜੀ ਮੁੱਢੀ ਚੀਜ਼ ਖਾ ਪੀ ਵੀ ਲੈਂਦੇ ਸੀਗੇ ਕਿਸੇ ਵੀ ਤਰ੍ਹਾਂ ਦੀ ਤੇ ਪਰ ਉਹ ਮਤਲਬ ਉਹਨਾਂ ਦੇ ਪਚਦੀ ਨਹੀਂ ਸੀ ਉਹਦੀ ਸਾਹ ਦੀ ਪ੍ਰੋਬਲਮ ਹੁੰਦੀ ਜਾਂ ਕੋਈ ਨੀਮਤ ਚੜਦੇ ਸੀ ਪੌੜੀਆਂ ਤੇ ਭੱਜ ਕੇ ਕਿਸੇ ਬਸਮ ਨਹੀਂ ਸੀ ਚੜ ਸਕਦੇ ਪਰ ਇਸ ਟਾਈਮ ਬਿਲਕੁਲ ਪੂਰੇ ਸਹੀ ਹੈ ਠੀਕ ਹੈ ਕਿੰਨੀ ਉਮਰ ਕਿ ਉਹਨਾਂ ਦੀ ਉਮਰ ਹੋਊਗੀ ਜੀ ਮੇਰੇ ਸਾਬ ਨਾਲ 55 ਕੇ ਸਾਲ ਦੀ ਜੀ। ਅੱਛਾ। ਹਾਂਜੀ। ਕਿੰਨੇ ਟਾਈਮ ਚ ਪ੍ਰੋਬਲਮ ਕਿੰਨੇ ਸਾਲਾਂ ਦੀ ਪ੍ਰੋਬਲਮ ਸੀ ਉਹਨਾਂ ਨੂੰ? ਪ੍ਰੋਬਲਮ ਤਾਂ ਉਹਨਾਂ ਨੂੰ ਜੀ ਹੁਣ ਉਹ ਤਾਂ ਦੱਸ ਦਿੰਦੇ ਸੀ 6-7 ਸਾਲ ਹੀ ਹੋ ਗਏ ਤਕਰੀਬਨ। ਅੱਛਾ। ਹੁਣ ਯਾਨੀ ਕਿ ਮੰਨ ਕੇ ਚੱਲੋ ਜੀ 7-8 ਮਹੀਨੇ ਤੋਂ ਉਹਨਾਂ ਨੂੰ ਪੂਰੇ ਠੀਕ ਹੋਇਆ ਨੂੰ ਹੋ ਗਈ। ਅੱਛਾ। ਤੇ ਜੀ ਵੀ ਪੂਰੀ ਤਸੱਲੀ ਕਰਕੇ ਫੇਰ ਮਤਲਬ ਲੈਸ ਲਿਆ ਤੁਹਾਨੂੰ? ਫੇਰ ਇਹਦਾ ਨੁਸਖਾ ਹਾਂਜੀ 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 ਹਾਂਜੀ। ਅੱਛਾ ਵੈਜੀਨਲ ਤੁਹਾਡਾ ਰਾਬਤਾ ਕਿਵੇਂ ਹੋਇਆ? ਬੈਦ ਜੀ ਜੀ ਪਹਿਲਾਂ ਮਤਲਬ ਸਾਡੇ ਨੇੜੇ ਹੀ ਉੱਥੇ ਰਹ ਤੇ ਫਿਰ ਬਸ ਇਹਨਾਂ ਦੀ ਦੁਕਾਨ ਸੀਗੀ ਫਿਰ ਜਾਨੀ ਤਰੱਕੀ ਕਰਦੇ ਕਰਦੇ ਹੁਣ ਸ਼ਹਿਰ ਦੇ ਵਿੱਚ ਆਏ ਆ ਗਾਹਕ ਬਹੁਤ ਜ਼ਿਆਦਾ ਆਉਣ ਲੱਗੇ ਇਹਨਾਂ ਕੋਲੇ ਇਸ ਕਰਕੇ ਫਿਰ ਅਸੀਂ ਜਦੋਂ ਹੁਣ ਸਾਨੂੰ ਵੀ ਥੋੜਾ ਔਖਾ ਹੋ ਗਿਆ ਇਹਨਾਂ ਕੋਲੇ ਆਉਣਾ ਫਿਰ ਇਹ ਪਿੰਡ ਲੰਮੀ ਜੱਟਪੁਰੇ ਤੋਂ ਸਾਨੂੰ ਚੱਲ ਕੇ ਆਉਣਾ ਪੈਂਦਾ ਪਹਿਲਾਂ ਤਾਂ ਨੇੜੇ ਜਾਂ ਬਸੀਆਂ ਤੋਂ ਜਾਂ ਮੈਂ ਤਾਂ ਇਹਨਾਂ ਤੋਂ ਦਵਾਈ ਲੈ ਲੈਂਦੀ ਸੀ ਕਿਉਂਕਿ ਹੁਣ ਤਾਂ ਇਹਨਾਂ ਕੋਲੇ ਗਾਹਕ ਹੀ ਬਹੁਤ ਜ਼ਿਆਦਾ ਆਉਂਦਾ ਹੁੰਦਾ ਤੇ ਬਹੁਤ ਜਾਨੀ ਕਿ ਮੇਰੀ ਠੀਕ ਹੁੰਦਾ ਇੱਕ ਮੈਂ ਗੱਲ ਹੋਰ ਦੱਸਣੀ ਚਾਹੁੰਦਾ ਜੀ ਵੀ ਇੱਕ ਮੇਰਾ ਬ੍ਰਦਰ ਸੀਗਾ ਉਹਨੂੰ ਟਾਈਫਾਇਡ ਹੋ ਜਾਂਦਾ ਹੋਇਆ ਸੀ ਬਹੁਤ ਜ਼ਿਆਦਾ ਵੈਸੇ ਉਹ ਮੇਰੇ ਨਾਲ ਪਰ ਉਹਦੀ ਕੰਡੀਸ਼ਨ ਇੰਨੀ ਜ਼ਿਆਦਾ ਮਤਲਬ ਖਵਾਲਤ ਖਰਾਬ ਹੋ ਗਈ ਸੀਗੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਤਰਸ ਆਇਆ ਕਿਉਂਕਿ ਮੈਨੂੰ ਇਹਨਾਂ ਬਾਰੇ ਪਤਾ ਸੀਗਾ ਵੀ ਇਹ ਟਾਈਫਾਇਟ ਦੀ ਵੀ ਦਵਾਈ ਦਿੰਦੇ ਬਹੁਤ ਵਧੀਆ ਤੇ ਅਖੀਰ ਹੀ ਮੈਂ ਉਹਨੂੰ ਫਿਰ ਬੁਲਾਇਆ ਆਪ ਖੁਦ ਜਾ ਕੇ ਬੁਲਾਇਆ ਜਦ ਬਿਮਾਰਾ ਬੰਦਾ ਇਹਨਾਂ ਦੇ ਕੋਲ ਲੈ ਕੇ ਆਇਆ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਦਵਾਈ ਦਿੱਤੀ ਟਾਈਫਾਇਟ ਦੀ ਤੇ ਉਹ ਬਿਲਕੁਲ ਠੀਕ ਹੋ ਗਈ ਹੋਰ ਤਾਂ ਹੋਰ ਕੀ ਮੇਰੀ ਭਾਣਜੀ ਆ ਬਹੁਤ ਦੂਰ ਇੱਧਰ ਦਾਰਾਪੁਰ ਕੋਲੇ ਆ ਪਸ਼ਮੀ ਝੰਡਿਆਣਾ ਉਹਨੂੰ ਵੀ ਟਾਈਫਾਇਟ ਬਹੁਤ ਜ਼ਿਆਦਾ ਸੀਗਾ ਉਧਰਲੇ ਏਰੀਆ ਚੋਂ ਕਿਤੋਂ ਠੀਕ ਨਹੀਂ ਸੀ ਹੋਈ ਜੀ ਤੇ ਉਹਨੂੰ ਵੀ ਅਸੀਂ ਇੱਥੇ ਬੁਲਾਇਆ ਆਪਣੇ ਪਿੰਡ ਫੇਰ ਇਹਨਾਂ ਕੋਲ ਲੈ ਕੇ ਆਏ ਉਹਦਾ ਬੱਖੀਆਂ ਫੜ ਕੇ ਇਦਾਂ ਕਰੀ ਕਿ ਸੀ ਵੀ ਛੋਟੀ ਏਜ ਦੀ ਕੁੜੀ 10-15 ਸਾਲ ਦੀ ਪਰ ਉਹਨੂੰ ਇੰਨੀ ਜਿਆਦੇ ਪ੍ਰੋਬਲਮ ਸੀ ਉਹ ਸਾਰਾ ਪਰਿਵਾਰ ਡਰੇ ਹੋਏ ਸੀ ਵੀ ਇਦਾਂ ਕਿਉਂ ਕਾਤਾ ਪਤਾ ਨਹੀਂ ਕਿਉਂ ਨਹੀਂ ਹਟਦਾ ਜਾ ਵੀ ਇਹ ਬਿਮਾਰੀ ਪਰ ਅਸੀਂ ਇਹਨਾਂ ਕੋਲ ਲੈ ਕੇ ਆਏ ਉਹ ਬਿਲਕੁਲ ਠੀਕ ਹੈ ਇਸ ਟਾਈਮ ਦੇ ਵਿੱਚ ਇਸ ਟਾਈਮ ਤੇ ਉਹ ਕੁੜੀ ਦੀ ਮੈਰਿਜ ਵੀ ਹੋ ਗਈ ਹੈ ਕੀ ਬਾਤ ਹਾਂਜੀ ਬਹੁਤ ਵਧੀਆ ਜੀ ਅੱਛਾ ਸਾਲ ਦੀ ਜਿਹੜੀ ਪ੍ਰੋਬਲਮ ਸੀ ਤੁਹਾਡੀ ਸੱਸ ਨੂੰ ਕਿੰਨੇ ਟਾਈਮ ਬਾਅਦ ਜਾਂ ਕਿੰਨੇ ਦਿਨਾਂ ਬਾਅਦ ਮਤਲਬ ਤੁਹਾਨੂੰ ਲੱਗਣ ਲੱਗਿਆ ਵੀ ਤੁਹਾਡੀ ਸਾਸੂ ਮਾ ਹੁਣ ਥੋੜਾ ਥੋੜਾ ਠੀਕ ਹੋਣ ਲੱਗ ਗਿਆ ਕਿੰਨੇ ਕ ਦਿਨਾਂ ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਹਾਂਜੀ ਪਹਿਲੀ ਵਾਰ ਤਾਂ ਮੈਂ ਨਾਲ ਲੈ ਕੇ ਆ ਸੀ ਉਹਨਾਂ ਨੂੰ ਬਾਅਦ ਵਿੱਚ ਇਹਨਾਂ ਨੇ ਦਵਾਈ ਮੈਨੂੰ ਦੇ ਦਿੰਦੇ ਸੀ ਮੈਂ ਲੁਧਿਆਣਾ ਜਾ ਕੇ ਫੜਾ ਆਉਂਦਾ ਸੀਗਾ ਪੰਜਾਂ ਚੌ ਦਿਨਾਂ ਦੇ ਵਿੱਚ ਹੀ ਜਾਨੀ ਕਿ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਜੀ ਹਾਂਜੀ ਮਤਲਬ ਸਾਹ ਚੜਨਾ ਜਿਹੜਾ ਚੜਦਾ ਸੀ ਉਹ ਕੱਟਣ ਲੱਗ ਗਿਆ ਉਹ ਫੋਨ ਤੇ ਮੈਨੂੰ ਦੱਸਣ ਲੱਗੇ ਸੀ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ ਪਰ ਜੇ ਹੁਣ ਤਾਂ ਇਸ ਟਾਈਮ ਤਾਂ ਬਿਲਕੁਲ ਠੀਕ ਆ ਜੀ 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 ਹਾਂਜੀ ਤੁਸੀਂ ਦੇਖੋ ਵੈਜਿਕਲ ਇਨਹੇਲਰ ਲੈ ਕੇ ਆਏ ਨੇ ਵੈਜੀ ਬਹੁਤ-ਬਹੁਤ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਦੇ ਤੁਹਾਡੇ ਕੋਲੋਂ ਨੁਸਖਾ ਫਾਰਮੂਲਾ ਸੀ ਇਹ ਪੱਥਰਾਂ ਵਾਲਾ ਵੀ ਲੈ ਕੇ ਜਾਵਾਂਗੇ ਫਿਰ ਇਹ ਇਨਹੇਲਰ ਅੱਜ ਲੈ ਕੇ ਆਏ ਨੇ ਕੀ ਕਰਨਾ ਹੈ ਇਨਹੇਲਰ ਦਾ ਇਹਨਾਂ ਨੂੰ ਤਾਂ ਜੀ ਪਹਿਲਾਂ ਮੁਬਾਰਕਾ ਨੇ ਜੀ ਤੁਹਾਡੇ ਹਕੀਕਤ ਟੀਵੀ ਦੇਖਦਿਆਂ ਨੂੰ ਸਾਰੇ ਸਰੋਤਿਆਂ ਨੂੰ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਵੈਗਰਜਿਕਾ ਖਾਲਸਾ ਵੈਗਰਜਿਕੀ ਫਤਿਹ ਸਾਨੂੰ ਤਾਂ ਜੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਆਹ ਫੜਾ ਕੇ ਇੱਥੇ ਜਾਂਦੇ ਨੇ ਮੈਨੂੰ ਉਦੋਂ ਖੁਸ਼ੀ ਹੁੰਦੀ ਮੈਨੂੰ ਉਹਨਾਂ ਜਗ੍ਹਾ ਯਕੀਨ ਨਹੀਂ ਆਉਂਦਾ ਜਿੱਨਾਂ ਚਿਰ ਮਰੀਜ਼ ਇੱਥੇ ਲੈ ਕੇ ਨਾ ਆਵੇ। ਅੱਛਾ। ਹਾਂ ਫਿਰ ਮੈਨੂੰ ਯਕੀਨ ਆਉਂਦਾ ਹੁਣ ਬਾਹਰੋਂ ਬਹੁਤ ਆਉਂਦੇ ਨੇ ਸੀਸਾ ਬਹੁਤ ਦਿੰਦੇ ਨੇ। ਪਰ ਕਰਦਾ ਪਰਮਾਤਮਾ ਉੱਪਰ ਵਾਲਾ ਮੈਂ ਨਹੀਂ ਕੁਝ ਕਰਨ ਵਾਲਾ ਹੈਗਾ। ਪਰ ਮੈਨੂੰ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਮਰੀਜ਼ ਆਗੇ। ਮੈਂ ਮਰੀਜ਼ ਨੂੰ ਕਿਸੇ ਨੂੰ ਨਹੀਂ ਿਕੜ ਕੇ ਆ ਵੀ ਮੈਂ ਤੁਹਾਨੂੰ ਠੀਕ ਕਰ ਦੂੰਗਾ। ਨਹੀਂ ਕਰਨਾ ਉਹਨੇ ਆ। ਮੈਂ ਤਾਂ ਇੱਕ ਦਵਾਈ ਦੇਣ ਬਣਾਗਾ। ਹਾਂਜੀ। ਤੇ ਫਿਰ ਇਹ ਇਨਹੇਲਰਾਂ ਦਾ ਤੁਸੀਂ ਜਿਹੜਾ ਕੁਝ ਕੀ ਕਰਦੇ ਹੋ ਫਿਰ ਇਨਹੇਲਰ ਰੱਖ ਰੱਖਦੇ ਹੋ ਤੇ ਐਨੇ ਹਿਲਰ ਦੇ ਜਿੱਥੇ ਸੋਦੇ ਸਾਹਮਣੇ ਅੱਗੇ ਕਿੰਨੇ ਢੇਰ ਲੱਗੇ ਪਏ ਆ ਹੁਣ ਫੇ ਆ ਦੇਖ ਲਓ ਜੀ ਇਹ ਆ ਲਓ ਆ ਮੇਰਾ ਲਿਫਾਫਿਆਂ ਚ ਪਾ ਪਾ ਰੱਖ ਲੈਣਾ ਜੀ ਇਹ ਲਾ ਲਓ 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 ਨੋ ਇਹ ਆ ਪਾ ਲਿਫਾਫਿਆਂ ਚ ਪਾ ਪਾ ਰੱਖ ਲੈਣੇ ਜੀ ਇੱਕਾ ਹੋਰ ਤਾਂ ਮੈਨੂੰ ਪਤਾ ਲੱਗਾ ਆਹ ਹਨਾ ਆ ਨਵੇਂ ਦੇਖੇ ਗਏ ਨੇ ਜੀ ਇਹ ਪਰसों ਆ ਨਵੇਂ ਦੇਖੇ ਗਏ ਨੇ ਇਹਦੇ ਵਿੱਚ ਵੀ ਮੈਨੂੰ ਤਾਂ ਇਹ ਨਵੇਂ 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 ਪਤਾ ਲੱਗਦਾ ਵੀ ਆਹ ਨਵੇਂ ਨਵੇਂ ਆ ਜੀ ਹਾਂ ਜੀ ਢੇਲਾ ਤਾਂ ਇਹ ਪਰਮਾਤਮਾ ਲਾਉਂਦਾ ਕਿ ਮੈਂ ਨਹੀਂ ਕੁਝ ਮੈਂ ਤਾਂ ਹਰੇਕ ਨੂੰ ਆ ਰਿਹਾ ਹੁਣ ਇਹਨਾਂ ਨੇ ਫੜਾਇਆ ਠੀਕ ਹੈ ਮੈਨੂੰ ਆਹੇ ਆਹਾਂ ਇਹਨੇ ਹਿਲੇ ਰਿਆ ਹੁਣ ਆਪਾਂ ਇਹਨਾਂ ਦੇ ਕੋਲੇ ਹੀ ਤੋੜ ਦਾਂਗੇ ਇਹਨਾਂ ਦੇ ਅੱਛਾ ਹਾਂ ਆ ਕੱਢ ਪਾਈਏ ਤੋਂ ਮੜਾ ਜੇ ਅੱਛਾ ਹਾਂ ਤੇ ਡਾਕਟਰ ਸਾਹਿਬ ਉਹ ਇੱਕ ਗੱਲ ਦੱਸੋ ਵੀ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਸ ਤਰ੍ਹਾਂ ਦਾ ਕਿਹੜਾ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੋਇਆ ਹੈ ਜਿਹੜਾ ਇੱਥੇ ਬੰਦਾ ਐ ਆਉਂਦਾ ਤੇ ਬੜੇ ਆਰਾਮ ਨਾਲ ਨਿਕਲ ਜਾਂਦਾ ਦੇਖੋ ਜੀ ਮੇਰੇ ਹੱਥ ਦਾ ਪਰਮਾਤਮਾ ਦਾ ਨੁਸਖਾ ਹੈਗਾ ਜੇ ਪਰਮਾਤਮਾ ਠੀਕ ਕਰਦਾ ਤਾਂ ਮੈਂ ਠੀਕ ਕਰਦਾਗਾ ਨਹੀਂ ਤਾਂ ਸਾਹ ਤਾਂ ਹਰੇਕ ਹੀ ਲਈ ਜਾਂਦਾ ਜੀ ਉਹ ਨੁਸਖਾ ਉਹਦਾ ਹੈਗਾ ਪਰਮਾਤਮਾ ਨਾਲ ਬਾ ਉਹਨੇ ਫੜੀ ਆ ਆਪਰ ਇੱਕ ਜਰੀਆ ਹੈਗਾ ਦੇਣਾ ਆ ਤੇ ਭਾਈ ਪਰ ਠੀਕ ਤਾਂ ਉਹੀ ਕਰੂ ਮੈਂ ਨਹੀਂ ਕਰ ਸਕਦਾ ਠੀਕ ਹਾਂਜੀ ਅੱਛਾ ਉਹ ਵੈਜੀ ਫਿਰ ਜਿਹੜਾ ਇਹ ਨੁਸਖਾ ਹੈਗਾ ਫਾਰਮੂਲਾ ਪੱਥਰਾਂ ਜਾਂ ਚਿੱਟੇ ਪੱਥਰ ਤੁਸੀਂ ਲੈ ਕੇ ਆਏ ਹੋ ਤੁਸੀਂ ਕਹਿਣਾ ਹੈ ਕਿ ਇਸੇ ਤਰੀਕੇ ਨਾਲ ਚਿੱਟੇ ਪੱਥਰਾਂ ਨਾਲ ਇਨਹੇਲਰ ਭਨੇ ਜਾਂਦੇ ਨੇ ਇਹ ਪੱਥਰ ਜੀ ਪੱਥਰ ਨਹੀਂ ਹੈਗੇ ਇਹ ਇਹਨੂੰ ਸੁਹਾਗਾ ਬੋਲਦੇ ਪ੍ਰਾਣੀਆਂ ਬੁੜੀਆਂ ਮਾਤਾ ਪੈਣਾ ਸਾਰੇ ਬਜ਼ੁਰਗ ਜਾਣਦੇ ਨੇ ਸੁਹਾਗਾ ਇਹਦੇ ਚੋਂ ਆਪਾਂ ਖੱਲ ਕਰ ਲਈ ਨਾ ਕੁੱਟ ਕੇ ਖੱਲ ਕਰ ਲਈ ਫਿਰ ਇਹ ਖੱਲ ਕਰਕੇ ਸਹਦ ਨਾਲ ਦਿੱਤੀ ਜਾਂਦੀ ਹੈ ਜੀ ਇਹਨੂੰ ਜੀ ਜੀ ਚਲੋ ਅਸੀਂ ਇਹ ਨੁਸਖਾ ਫਾਰਮੂਲਾ ਵੀ ਤੁਹਾਡੇ ਕੋਲੋਂ ਲਵਾਂਗੇ ਆ ਡਾਕਟਰ ਸਾਹਿਬ ਆ ਲਓ ਲਓ ਜੀ ਇਹ ਤਾਂ ਕੱਢਣ ਨੂੰ ਦਿੱਤਾ ਸੀ ਇਹ ਕਢਨੇ ਆ ਇਹ ਆਪਾਂ ਲਓ ਜੀ ਲੁਧਿਆਣੇ ਵਾਲੇ ਤੁਹਾਡੇ ਕੋਲ ਹੀ ਆਏ ਲੈ ਆਓ ਚੱਕ ਪਾਨਤਾ ਜੀ ਇਹ ਆਪਾਂ ਵੀਰ ਜੀ ਤੱਕ ਕੀ ਗੱਲ ਆ ਅਗਲਾ ਇੱਕ ਨਾ ਕਹਦੇ ਵੀ ਮੈਂ ਭੰਨਿਆ ਨਹੀਂ ਹੈਗਾ ਠੀਕ ਹੈ ਲੋ ਜੀ ਇਹਦੇ ਸਾਹਮਣੇ ਆਪਾਂ ਭੰਨ ਦਿੰਨੇ ਆ ਲੋ ਆ ਦੇਖ ਲੋ ਸਾਰਿਆਂ ਦੇ ਸਾਹਮਣੇ ਭੰਨਿਆ ਕੁਝ ਉਹੀ ਫੜਾ ਜਾਂਦੇ ਨੇ ਵੀ ਆ ਭੰਨ ਦੋ ਆਪਾਂ ਉਹ ਦੋ ਰੱਖ ਲਈਦਾ ਮੈਂ ਤਾਂ ਲਿਫਾਫੇ ਚ ਪਾ ਪਾ ਰੱਖ ਲਈਦਾ ਵੀ ਠੀਕ ਹੈ ਜਹਾਂ ਨੂੰ ਕੋਈ ਇੱਕ ਨਾ ਕਹਦੇ ਵੀ ਹਾਂ ਨਹੀਂ ਦੇਖੋ ਜਿਹੜਾ ਦਵਾਈ ਖਾਊਗਾ ਜੀ ਸਹੀ ਤਰੀਕੇ ਨਾਲ ਉਹ ਤਾਂ ਵੀਰ ਜੀ ਬਿਲਕੁਲ ਠੀਕ ਹੋ ਜਾਂਦੇ ਨੇ ਜਿਨੇ ਹੁਣ ਦਵਾਈ ਅੱਜ ਲੈ ਗਿਆ ਕੱਲ ਨੂੰ ਉਹਨੇ ਕਹਿੰਨ ਮੈਂ ਤਾਂ ਵੀ ਠੀਕ ਨਹੀਂ ਹੋਇਆ ਇਹਦੇ ਵਿੱਚ ਦੇਖੋ ਕੋਈ ਕੈਮੀਕਲ ਨਹੀਂ ਠੀਕ ਹੈ ਨੇਚਰਲ ਦਵਾਈ ਆ ਆਪਣੇ ਆਪ ਦੀ ਬਣਾਈ ਹੋਈ ਆ ਤਸੱਲੀ ਨਾਲ ਬਣਾਈ ਆ ਜੇ ਖਾਓ ਤਾਂ ਹੌਲੀ-ਹੌਲੀ ਹੌਲੇ-ਹੌਲੇ ਕੰਮ ਕਰਨੀਆਂ ਜੀ ਜੀ ਹਾਂ ਜੀ ਹੁਣ ਆ ਗਿਆ ਗਰਮੀ ਆ ਗਈ ਹੁਣ ਤਾਂ ਦੇਖੋ ਪਾਣੀ ਬੀਬੀ ਕੇ ਸਾਰਿਆਂ ਨੂੰ ਸਾਂ ਚੜਨੇ ਨੇ ਠੰਡਾ ਪਾਣੀ ਹੋਇਆ ਕੋਕ ਹੋਇਆ ਲਮਕਾ ਹੋਇਆ ਮਾਝਾ ਹੋਇਆ ਉਹ ਸਪਰਟਾ ਜਾਂ ਹੋਇਆ ਇਹ ਸਾਰੇ ਹੁਣ ਆਹਾਂ ਇਹਦੇ ਹੀ ਨੇ ਹਾਂ ਇਹ ਬੀਬੀ ਇੱਕ ਨਹੀਂ ਆਉਣਗੇ ਤੇ ਦੂਜਾ ਦਾ ਨੇਚਰਲ ਘੜੇ ਦਾ ਪਾਣੀ ਤਾਂ ਪੀਣੇ ਨਹੀਂ ਅਸੀਂ ਤਾਂ ਕਹਿੰਨੇ ਵੀ ਘੜੇ ਦਾ ਪਾਣੀ ਪੀਵੋ ਸੇਤੀ ਠੀਕ ਹੋ ਬੋ ਘਰੇ ਦਾ ਪਾਣੀ ਨਹੀਂ ਪੀਣਾ ਜਿੰਨਾ ਚਿਰ ਅੰਦਰ ਠੰਡ ਨਹੀਂ ਨਾ ਜਾਂਦੀ ਉਹਨਾਂ ਚਿਰ ਜਿੰਨੀ ਅੰਦਰ ਠੰਡ ਜਾਊਗੀ ਅੰਦਰ ਗਰਮਾਇਸ ਆਪਣੇ ਠੀਕ ਹੈ ਅੰਦਰ ਜਦੋਂ ਆਪਾਂ ਠੰਡ ਪਾਉਨੇ ਆ ਉਦੋਂ ਹੀ ਲੈ ਪੰਗਾ ਪਿਆ ਜਿਹਨੂੰ ਤਾਂ ਨਮੂਨੀਆਂ ਡਬਲ ਨਮੂਨੀਆਂ ਖਾਂਸੀ ਆ ਸਾਹ ਦਾ ਉਹ ਬਾਦਦਾ ਨਾ ਕਸ਼ਟ ਉਹਨਾਂ ਦਾ ਵੀਰੇ ਜ਼ਹਿਰ ਆ ਇੱਕ ਜ਼ਹਿਰ ਜੀ ਜੀ ਅੱਛਾ ਜੰਨ ਦੇ ਜੰਦੇ ਬਲਦੇਵ ਜੀ ਤੁਸੀਂ ਕੀ ਸੁਨੇਹਾ ਹੈ ਤੁਹਾਡਾ ਅੱਜ ਵੈਜ ਨੇ ਤੁਹਾਡਾ ਵੀ ਨਹੇਲਰ ਹੋਰਾ ਦੀ ਵਾਂਗੂ ਪੰਤਾ ਕਿੰਨੀ ਕੁ ਖੁਸ਼ੀ ਹੈਗੇ ਜਦੋਂ ਪਰਿਵਾਰਿਕ ਮੈਂਬਰ ਸਾਡਾ ਕਿਸੇ ਬਿਮਾਰੀ ਤੋਂ ਰਾਹਤ ਪਾਉਂਦਾ ਕੀ ਸੁਨੇਹਾ ਜਿਹੜੇ ਲੋਕ ਤੁਹਾਨੂੰ ਪੂਰੀ ਦੁਨੀਆ ਚ ਇਸ ਵੇਲੇ ਦੇਖ ਰਹੇ ਨੇ ਇਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਹੋਰ ਪਹਿਲਾਂ ਦੱਸਣੀ ਭੁੱਲ ਗਿਆ ਵੀ ਇਹਨਾਂ ਕੋਲ ਇੱਕ ਇਦਾਂ ਦਾ ਨੁਕਤਾ ਵੀ ਹੈ ਜਿਹੜੇ 25 ਤੋਂ ਬਾਅਦ ਹੁੰਦੇ ਆ ਕਾਫੀ ਮਿਹਨਤ ਤੋਂ ਸੁਣਿਆ ਵੀ ਆ ਤੇ ਕਿ ਮੈਂ ਵੇਖਿਆ ਵੀ ਇਹਨਾਂ ਕੋਲੇ ਆਏ ਆ ਜਿਨ੍ਹਾਂ ਦੇ ਬੱਚੇ ਹੋਏ ਆ ਪਰ ਮੇਰੀ ਮਿਸਿਸ ਨੂੰ ਵੀ ਇੱਕ ਪ੍ਰੋਬਲਮ ਸੀਗੀ ਤੇ ਮਿਸਿਸ ਦਾ ਬੱਚਾ ਮਤਲਬ ਨਾ 4 ਕੁ ਮਹੀਨੇ ਤੋਂ ਬਾਅਦ ਉਹਨਾਂ ਨੂੰ ਜਿਵੇਂ ਆਪਾਂ ਕਹਿੰਦੇ ਆ ਲੇਡੀਜ਼ ਨੂੰ ਪਰਪੈਨ ਦੀ ਸਮੱਸਿਆ ਆ ਜਾਂਦੀ ਆ ਮੈਂ ਇਹਨਾਂ ਕੋਲ ਲੈ ਕੇ ਆਇਆ ਤੇ ਇਹਨਾਂ ਨੇ ਦੇਸੀ ਦਵਾਈ ਦਿੱਤੀ ਕਿਉਂਕਿ ਸਾਡੀ ਵੀ ਬਹੁਤ ਲੋਡ ਸੀਗੀ ਇਸ ਚੀਜ਼ ਦੀ ਪਹਿਲਾਂ ਮੇਰੀ ਬੇਟੀ ਦੀ ਇੱਕ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਬੱਚਾ ਜਦੋਂ ਮਤਲਬ ਰੁਕਿਆ ਤੇ ਸਾਨੂੰ ਬਹੁਤ ਡਰ ਪੈ ਗਿਆ ਸੀ ਮਨ ਦੇ ਵਿੱਚ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ ਵੀ ਹੁਣ ਵੀ ਕਿਤੇ ਇਦਾਂ ਦਾ ਨਾ ਹੋ ਜਾਵੇ ਕੋਈ ਨੁਕਸਾਨ ਪਰ ਮੇਸੀ ਜਦੋਂ ਇਹਨਾਂ ਕੋਲੇ ਆਏ ਤੇ ਇਹਨਾਂ ਨੇ ਪਹਿਲਾਂ ਤਾਂ ਪਹਿਲਾਂ ਹੌਸਲਾ ਬਹੁਤ ਜ਼ਿਆਦਾ ਦਿੱਤਾ ਸਾਨੂੰ ਫਿਰ ਇਹਨਾਂ ਨੇ ਦਵਾਈ ਦਿੱਤੀ ਜਿਹੜੀ ਉਹ ਦਵਾਈ ਦੇ ਨਾਲ ਬੱਚਾ ਮਤਲਬ ਬਿਲਕੁਲ ਸੇਪ ਰਹਾ ਤੇ ਦਵਾਈ ਖਾਧੀ ਉਸ ਤੋਂ ਬਾਅਦ ਘਰ ਵਾਲੀ ਨੇ ਉਸ ਤੋਂ ਬਾਅਦ ਵਿੱਚ ਜਾਨੀ ਕਿ ਇਸ ਟਾਈਮ ਵਿੱਚ ਮੇਰੀ ਬੇਟੀ 10 ਸਾਲ ਦੀ ਆ ਪੰਜਵੀਂ ਕਲਾਸ ਦੇ ਪੇਪਰ ਦੇ ਚੁੱਕੀ ਹੈ ਜੀ ਤੇ ਮੈਂ ਸਾਰੇ ਭੈਣਾ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਤੇ ਯਕੀਨ ਕਰੋ ਦੇਸੀ ਦਵਾਈਆਂ ਜਿੰਨੀਆਂ ਵੀ ਦਿੰਦੇ ਆ ਬਹੁਤ ਵਧੀਆ ਦਵਾਈਆਂ ਦਿੰਦੇ ਆ ਤੇ ਤੁਸੀਂ ਯਕੀਨ ਕਰੋ ਇਹਨਾਂ ਦੇ ਕੋਲੇ ਆ ਕੇ ਦਵਾਈਆਂ ਲਵੋ ਤੇ ਬਹੁਤ ਜਿਆਦਾ ਪੈਸੇ ਵੀ ਨਹੀਂ ਲੈਂਦੇ ਜੇਕਰ ਅਸੀਂ ਕਹੀਏ ਵੀ ਬਿਮਾਰੀਆਂ ਕਈ ਇਹੋ ਜਿਹੀਆਂ ਲਗਾਤਾਰੀ ਦਵਾਈਆਂ ਖਾਣੀਆਂ ਪੈਂਦੀਆਂ ਸਾਨੂੰ ਮੈਡੀਕਲ ਵਾਲੀਆਂ ਤੇ ਪਰ ਇਹ ਜਿਹੜੀ ਦੇਸੀ ਦਵਾਈ ਆ ਇਹ ਜੜ੍ਹਾਂ ਤੋਂ ਮਤਲਬ ਖਤਮ ਕਰ ਦਿੰਦੀ ਬਿਮਾਰੀਆਂ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਬਲਦੇਵ ਜੀ ਸਾਰੀ ਗੱਲਬਾਤ ਲਈ ਇੱਕ ਹੋਰ ਸੱਜਣ ਹੈਗੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਸਮਝਾਂਗੇ ਕਿ ਉਹ ਕੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ ਇੱਥੇ ਔਰ ਹੁਣ ਉਹਨਾਂ ਨੂੰ ਕਿੰਨੀ ਇੱਕ ਜਿਹੜੀ ਰਾਹਤ ਇਥੇ ਆ ਕੇ ਵੈਦ ਸੁਰਜੀਤ ਜੀ ਉਹਨਾਂ ਕੋਲ ਮਿਲੀ ਆ ਸੱਜਣ ਉਹ ਵੀ ਬੈਠੇ ਸੀ ਸੱਚਕਾਲ ਬਾਈ ਜੀ ਬਾਈ ਸੱਚਕਾਲ ਕਿ ਨਾਂ ਹੈ ਤੁਹਾਡਾ ਮਿੰਦਰਪਾਲ ਸਿੰਘ ਆ ਬਾਈ ਜੀ ਅੱਛਾ ਕਿੱਥੋਂ ਆਏ ਹੋ ਤੁਸੀਂ ਬਲਾਸਪੁਰ ਤੋਂ ਆਏ ਆ ਬਾਈ ਅੱਛਾ ਬਲਾਸਪੁਰ ਤੋਂ ਆਏ ਕੀ ਪ੍ਰੋਬਲਮ ਲੈ ਕੇ ਆਏ ਮੇਰੀ ਮਾਤਾ ਸੀ ਬਾਈ ਜੀ 15 ਸਾਲ ਦੀ ਉਹਨਾਂ ਨੂੰ ਅਸਥਮਾ ਸੀਗਾ 15 ਸਾਲ ਤੋਂ ਅੱਛਾ ਜੀ ਤੇ ਉਹ ਦਾਖਲ ਵੀ ਰਿਹਾ ਦੋ ਵਾਰੀ ਡੀ ਹੈ ਇੱਥੇ ਲੁਧਿਆਣੇ ਅੱਛਾ ਹਾਂਜੀ ਪਹਿਲਾਂ 21 ਚ ਦਾਖਲ ਰਿਹਾ ਫਿਰ 22 ਚ ਵੀ ਰਿਹਾ ਅੱਛਾ ਕੀ ਪ੍ਰੋਬਲਮ ਹੋਈ ਸੀ ਦਾਖਲ ਵੇਲੇ ਉਹ ਸਾਹ ਸਾਂ ਦੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਕਿ ਵੈਂਟੀਲੇਟਰ ਰਹਿ ਜਾਂ ਬਈ ਕਹਦੇ ਸੀ ਵੈਂਟੀਲੇਟਰ ਤੇ ਸਾਹ ਕਰਕੇ ਹਾਂ ਅੱਛਾ ਕਾਰਬਨ ਚੜ ਜਾਂਦੀ ਉਹਨਾਂ ਦੇ ਦਿਮਾਗ ਨੂੰ ਅੱਛਾ ਕਿਉਂ ਉਹਨਾਂ ਦੀ ਛਾਤੀ ਇੰਨੀ ਕਮਜ਼ੋਰ ਸੀ ਨਾ ਠੀਕ ਹੈ ਤੇ ਉਹ ਫਿਰ ਦਾਖਲ ਕਰਾਉਣੇ ਪੈਂਦੇ ਸੀ ਫਿਰ ਉੱਥੇ ਵੈਂਟੀਲੇਟਰ ਲੱਗਦਾ ਸੀ ਫਿਰ ਵੈਂਟੀਲੇਟਰ ਲੈਂਦਾ ਸੀ ਫਿਰ ਕਿਤੇ ਉਹਨਾਂ ਨੂੰ ਛੁੱਟੀ ਮਿਲਦੀ ਸੀ ਹਾਂ ਉਹਨਾਂ ਦੀ ਦਵਾਈ ਚੱਲਦੀ ਆ ਉੱਥੋਂ ਹੀ 21 ਤੋਂ ਹੀ ਅੱਛਾ ਹਾਂ ਡੀ ਉੱਥੋਂ ਗਲੋਬਲ ਹਾਰਟ ਚੋਂ ਠੀਕ ਹੈ ਲੁਧਿਆਣੇ ਤੋਂ ਠੀਕ ਹੈ ਤੇ ਫਿਰ ਇਹਨਾਂ ਨਾਲ ਕਿਵੇਂ ਇਨਾਂ ਦਾ ਮੈਂ ਇੰਟਰਵਿਊ ਸੁਣਿਆ ਸੀ ਬਾਈ ਫੇਸਬੁੱਕ ਤੇ ਠੀਕ ਹੈ ਜੀ ਉਹ ਤੋਂ 29 ਦਸੰਬਰ ਨੂੰ ਮੈਂ ਇਹਨਾਂ ਕੋਲੇ ਆਇਆ ਸੀ ਉਦੋਂ ਵੱਧ ਹੋ ਗਏ ਸੀ ਠੀਕ ਹੈ ਉਹ ਇੰਗਲਿਸ਼ ਦਵਾਈ ਕੰਮ ਕਰਨੋਂ ਹਟ ਗਈ ਸੀ ਠੀਕ ਹੈ ਘਟ ਗਈ ਸੀ ਤੇ ਫਿਰ ਇਹਨਾਂ ਕੋਲੇ ਆਇਆ ਇਹਨਾਂ ਨੇ ਮੈਨੂੰ 7 ਦਿਨ ਦੀ ਦਵਾਈ ਦਿੱਤੀ ਸਿਰਫ ਇਹਦਾ ਅੱਛਾ 7 ਦਿਨਾਂ ਨਾਲ ਸਾਨੂੰ ਲੱਗਿਆ ਵੀ ਉਹਨਾਂ ਨੂੰ ਫਰਕ ਪੈ ਚਲਿਆ ਹਾਂ ਬਾਈ ਮਨ ਲਓ ਕਿੱਥੇ ਵੈਂਟੀਲੇਟਰ ਕਿੱਥੇ ਦੇਸੀ ਨੁਸਖੇ ਟੋਟ ਨਹੀਂ ਹੁਣ ਸਾਡੇ ਘਰੇ ਉਹ ਮਸ਼ੀਨਾਂ ਪਈਆਂ ਬਾਈ ਜਿਹੜੀਆਂ ਹਸਪਤਾਲ 'ਚ ਵੀ ਛੋਟੇ ਸੱਤਾਂ 'ਚ ਨਹੀਂ ਹੁੰਦੀਆਂ ਆਕਸੀਜਨ ਮਸ਼ੀਨ ਸਾਡੇ ਆ ਬਾਈਪੈਪ ਸਾਡੇ ਆ ਠੀਕ ਹੈ ਠੀਕ ਹੈ ਨਾ ਆਹਾ ਸਟੀਮਰ ਸਾਡੇ ਪਈ ਆ ਠੀਕ ਹੈ ਸਾਰੀਆਂ ਟੋਟਲ ਸਾਹ ਨੂੰ ਜਿਹੜੀਆਂ ਸਾਹ ਵਾਲੀਆਂ ਮਸ਼ੀਨਾਂ ਉਹ ਸਾਰੀਆਂ ਸਾਡੇ ਘਰੇ ਪਈਆਂ ਉਹ ਲਾਉਂਦੇ ਆ ਬਾਈਪੈਪ ਉਹਨਾਂ ਦੇ 3 ਘੰਟੇ ਸਵੇਰ 3 ਘੰਟੇ ਸ਼ਾਮ ਨੂੰ ਲੱਗਦਾ ਉਹ ਮੈਂ ਜਲੰਧਰੋਂ ਮਗਾਇਆ ਸੀ 75000 ਰੁਪਏ ਦਾ ਲੁਧਿਆਣੇ ਤੋਂ ਮੈਂ ਆਪ ਲੈ ਕੇ ਗਿਆ ਤੇ ਆਕਸੀਜਨ ਵਾਲੀ ਮੰਗਾਈ ਸੀ ਜਲੰਧਰ ਤੋਂ ਠੀਕ ਹੈ ਹੁਣ ਸਾਰੀਆਂ ਫਿਰ ਕਵਾੜ ਹੋ ਗਈਆਂ ਨਹੀਂ ਹੁਣ ਉਹ ਘਟ ਗਈਆਂ ਬੋ ਘਟ ਗਈਆਂ ਅੱਛਾ ਹਾਂ ਠੀਕ ਹੈ ਕਿੰਨਾ ਕ ਫਰਕ ਲੱਗਦਾ ਹੁਣ ਉਹਨਾਂ ਨੂੰ ਹੋ ਗਿਆ ਬਾਈ 45% ਦੇ ਨੇੜੇ 50 ਦੇ ਫਰਕਾ ਮਤਲਬ ਅੱਧੋ ਅੱਧਾ ਦਾ ਫਰਕ ਪੈ ਗਿਆ ਕਿੰਨੇ ਟਾਈਮ ਚ 30 ਦਸੰਬਰ ਤੋਂ ਲੈ ਕੇ ਆ ਲਾ ਲਓ ਬਾਈ ਅੱਜ ਦੋ ਤਿੰਨ ਮਹੀਨੇ ਚ ਹਾਂ ਕਿਉਂਕਿ ਪ੍ਰੋਬਲਮ ਬਹੁਤ ਜ਼ਿਆਦਾ ਸੀ ਬੜੀ ਪ੍ਰੋਬਲਮ ਉਹਨਾਂ ਉਹਨਾਂ ਤੋਂ ਤਾਂ ਤੁਰਿਆ ਨਹੀਂ ਜਾਂਦਾ ਹੁਣ ਬਾਈ ਉਹ ਸਹਾਰਾ ਹੀ ਨਾਲ ਤੁਰਦੇ ਸੀਗੇ ਜੇ ਬਾਥਰੂਮ ਵੀ ਜਾਂਦੇ ਸੀ ਨਾ ਉਹਨਾਂ ਨੂੰ ਸਹਾਰਾ ਦੇਣਾ ਪੈਂਦਾ ਸੀ ਠੀਕ ਹੈ ਹਾਂਜੀ ਹੁਣ ਹੁਣ ਉਹ ਕੱਲੇ ਜਾ ਜਾਂਦੇ ਆ ਅੱਛਾ ਹੁਣ ਪੁਰ ਪੈਂਦੀ ਆ ਵਧੀਆ ਠੀਕ ਲੱਗਦਾ ਹੈ ਕਿ ਜੇਕਰ ਵੈਦ ਸੁਰਜੀਤ ਜੀ ਉਹਨਾਂ ਦੀ ਵੀਡੀਓ ਹਕੀਕਤ ਟੀਵੀ ਦੇ ਜ਼ਰੀਏ ਤੁਹਾਨੂੰ ਪਹਿਲਾਂ ਮਿਲ ਜਾਂਦੀ ਜਿੰਨਾ ਤੁਹਾਡਾ ਮਾਤਾ ਦੇ ਸਰੀਰ ਦਾ ਨੁਕਸਾਨ ਹੋਇਆ ਤੁਹਾਡੇ ਪੈਸਿਆਂ ਦਾ ਸੋਸ਼ਣ ਹੋਇਆ ਬਚ ਜਾਂਦਾ ਉਹ ਬਈ ਦਿੱਕਤ ਆਈ ਹੈ ਸਾਨੂੰ ਉਹ ਦਿੱਕਤ ਕੀ ਆਈ ਹੈ ਅਸੀਂ ਲੁਧਿਆਣੇੋਂ ਆਉਂਦੇ ਇੱਕ ਵਾਰੀ ਆਏ ਸੀ ਅੱਛਾ ਮੈਥੋਂ ਉਹਨਾਂ ਦਾ ਐਡਰੈਸ ਗਵਾਚ ਗਿਆ ਅੱਛਾ ਇੱਥੇ ਅਸੀਂ ਭਾਲ ਕੇ ਤਲਵੰਡੀ ਗੇਟ ਕੋਲੇ ਮੁੜ ਗਏ ਇਸੀ ਘੰਟਾ ਫਿਰਦੇ ਰਹੇ ਸਾਨੂੰ ਕਹਿੰਨੇ ਦੱਸਿਆ ਨਹੀਂ ਅੱਛਾ ਫਿਰ ਦੁਬਾਰੇ ਇੰਟਰਵਿਊ ਦੇਖ ਕੇ ਆਇਆ ਅੱਛਾ ਫਿਰ ਤੁਹਾਡੇ ਹੱਥੇ ਇੰਟਰਵਿਊ ਲੱਗੀ ਹਾਂ ਫਿਰ ਮੈਂ ਸੇਵ ਕੀਤੀ ਫਿਰ ਸੇਵ ਕਰਕੇ ਫਿਰ ਡਰੈਸ ਦੇ ਆ ਹੁਣ ਤੇ ਮਾਤਾ ਜੀ ਨੂੰ ਲੱਗਦਾ ਮਤਲਬ ਹਸਪਤਾਲਾ ਤੋਂ ਮੁੜ ਕੇ ਵੈਂਟੀਲੇਟਰ ਤੇ ਗਏ ਨੇ ਦੋ ਤਿੰਨ ਮਹੀਨੇ ਨਹੀਂ ਨਹੀਂ ਹੁਣ ਨਹੀਂ ਮੁੜ ਕੇ ਗਏ ਨਹੀਂ ਨਹੀਂ ਹੁਣ ਨਹੀਂ ਅੱਛਾ ਤੇ ਫਿਰ ਜਿਹੜੇ ਵੀਰ ਜੀ ਤੁਹਾਨੂੰ ਵੇਖ ਰੇ ਵੇਖ ਰਹੇ ਨੇ ਲੋਕ ਬਹੁਤ ਸਾਰੇ ਘਰਾਂ ਦੇ ਵਿੱਚ ਮਾਤਾਵਾਂ ਨੂੰ ਖਾਸ ਕਰਕੇ ਕਈਆਂ ਨੇ ਆਕਸੀਜਨ ਸਿਲੰਡਰ ਰੱਖੇ ਹੋਏ ਨੇ ਕਈਆਂ ਨੇ ਆਕਸੀਜਨ ਵਾਲੇ ਮਸ਼ੀਨਾ ਰੱਖੇ ਹੋਈਆਂ ਨੇ ਦੇਖਿਆ ਬਾਈ ਸਿਲੰਡਰ ਵੀ ਰੱਖੇ ਰੱਖੇ ਸਿਲੰਡਰ ਤੋਂ ਬਾਅਦ ਹੀ ਫਿਰ ਆਕਸੀਜਨ ਮਸ਼ੀਨ ਲੈਂਦੀ ਨਾ ਸਿਲੰਡਰ 100 110 ਪਾਉਂਡ ਹੁੰਦਾ ਉਹ ਉਹ ਲਿਆਉਣਾ ਬਹੁਤ ਔਖਾ ਹੈ ਮਿਲਦਾ ਸਾਡੇ ਨਿਹਾਲ ਸੰਗਲੋਂ ਜਾਂਦਾ ਉਹ ਵਜਨ ਬਹੁਤ ਆ ਉਹ ਗੱਡੀ ਚ ਵੀ ਲੰਬਾ ਬਹੁਤ ਹੁੰਦਾ 6-7 ਫੁੱਟ ਹੁੰਦਾ ਉਹ ਠੀਕ ਹੈ ਨਾ ਉਹ ਲਾਉਣਾ ਉਹ ਫਿਰ 36 ਘੰਟੇ ਜੀ ਮੁੱਕ ਜਾਂਦਾ ਸੀ ਅੱਛਾ ਡਾਕਟਰ ਨੇ ਕੀ ਦੱਸਿਆ ਵੀ ਪ੍ਰੋਬਲਮ ਹੋਈ ਕਿਉਂ ਉਹ ਪਹਿਲਾਂ ਹੀ ਹੋਈ ਆ ਬਾਈ ਜਾਂ ਢੂੜ ਤੋਂ ਲਾ ਲਓ ਘੱਟੇ ਤੋਂ ਕਿਵੇਂ ਵੀ ਲਾ ਲਓ ਉਦੋਂ ਕੋਈ ਪਤਾ ਨਹੀਂ ਲੱਗਿਆ ਬਿਕੇ ਨਹੀਂ ਹੋਈ ਅੱਛਾ ਹੁਣ ਸਨੇਹਾ ਕੀ ਦੇਵੋਗੇ ਲੋਕਾਂ ਨੂੰ ਜਿਹੜਾ ਕਿਉਂਕਿ ਤੁਹਾਡੇ ਮਾਤਾ ਜੀ ਤਾਂ ਹੁਣ ਪ੍ਰਮਾਤਮਾ ਦੇ 6 ਮਤਲਬ 6 ਮਹੀਨੇ 3 ਮਹੀਨੇ ਦੇ ਵਿੱਚ ਹੋਰ 9 ਵਰ 9 ਹੋ ਜਾਣਗੇ ਤੇ ਜਿਹੜੇ ਲੋਕ ਤੁਹਾਡੇ ਵਾਂਗੂ ਪਰੇਸ਼ਾਨ ਨੇ ਆਕਸੀਜਨ ਦੇ ਸਿਲੰਡਰ ਲੈ ਕੇ ਆਉਂਦੇ ਨੇ ਆਕਸੀਜਨ ਦੇ ਮਸ਼ੀਨਾਂ ਸਾਹ ਲੀਆਂ ਮਸ਼ੀਨਾਂ ਬਹੁਤ ਕਰਦੇ ਨੇ ਹਨਾ ਕਿਉਂਕਿ ਮਾਤਾ ਨਾਲ ਹੀ ਸਾਡੀ ਦੁਨੀਆ ਹੁੰਦੀ ਹੈ ਉਹਨਾਂ ਨੂੰ ਕੀ ਸਨੇਹਾ ਦੋਗੇ ਪਰੇਸ਼ਾਨ ਜਿਹੜੇ ਹੋਏ ਪਏ ਨੇ ਇਸ ਵੇਲੇ ਤੁਸੀਂ ਪਰੇਸ਼ਾਨੀ ਕੱਟ ਲਈ ਮੈਂ ਤਾਂ ਕਹਿੰਦਾ ਬਾਈ ਜੇ ਜਿਹੜੀ ਮੈਂ ਹਫ਼ਤੇ ਦੇ ਵਿੱਚ ਆ ਆ ਆ ਦਵਾਈ ਹਫ਼ਤੇ ਦੇ ਵਿੱਚ ਮਾਤਾ ਮੇਰੀ ਨੂੰ ਫਰਕ ਪਿਆ ਮੈਂ ਤਾਂ ਕਹਿੰਦਾ ਭਾਈ ਹੁਣ ਲੈ ਕੇ ਜਾਣ ਇੱਥੋਂ ਠੀਕ ਹੈ ਨਾ ਜੀ ਜੀ ਉਹਦੇ ਨਾਲ ਬਹੁਤ ਫਰਕ ਪੈਂਦਾ ਜੀ ਜੀ ਕਿਸ ਤਰ੍ਹਾਂ ਦੀ ਪ੍ਰੋਬਲਮ ਹੋਈ ਸੀ ਬਈ ਜੀ ਜਦੋਂ ਲੈ ਕੇ ਆਏ ਸੀ ਭਾਈ ਸਾਹਿਬ ਆਪਣੀ ਮਾਤਾ ਨੂੰ ਇਹ ਮਾਤਾ ਨੂੰ ਨਹੀਂ ਆਪਦੇ ਕੋਲ ਉਹੀ ਆਏ ਸੀਗੇ ਜੀ ਮੈਨੂੰ ਇਹਨਾਂ ਨੇ ਸਾਰੇ ਦੱਸੀ ਕਿ ਮਾਤਾ ਜੀ ਆਹ ਨਹੀਂ ਸਕਦੇ ਵੀ ਉਹ ਤਾਂ ਮੰਜੇ ਤੇ ਹੀ ਪਏ ਨੇ ਮੈਂ ਕਿਹਾ ਵੀ ਚਲੋ ਕੋਈ ਨਾ ਤੁਸੀਂ ਸੱਤਾ ਕਰਦੇ ਨਹੀਂ ਮੈਡੀਸਨ ਲੈ ਕੇ ਜਾਓ ਜੇ ਤਾਂ ਪਰਮਾਤਮਾ ਨੇ ਠੀਕ ਆ ਤਾਂ ਫਿਰ ਤਾਂ ਆਜੋ ਜੇ ਨਾ ਠੀਕ ਆ ਤਾਂ ਵੀ ਹੁਣ ਕ੍ਰੋਨਿਕ ਮਰੀਜ਼ ਆ ਉਹਨੂੰ ਆਪਾਂ ਕ੍ਰੋਨਿਕ ਮਰੀਜ਼ ਬੋਲਦੇ ਆ ਚਲੋ ਹਾਂ ਜੀ ਪ੍ਰਾਨਾ ਹਾਂ ਜੀ ਹਾਂ ਜੀ ਹੁਣ ਵੈਂਟੀਲੇਟਰ ਤੋਂ ਕਰਨਾ ਦਾ ਪਰਮਾਤਮਾ ਮੈਂ ਕੌਣ ਹੁਣਾ ਵੈਂਟੀਲੇਟਰ ਤੋਂ ਹੁਣ ਛੋੜ ਵੀਰ ਜੀ ਆਪੇ ਹੀ ਦੱਸਦੇ ਨੇ ਇਹ ਬਲਾਸਪਰ ਤੋਂ ਨੇ ਤੇ ਪਹਿਲਾਂ ਮੈਂ ਹਫ਼ਤੇ ਦੇ ਤੇ ਫਿਰ ਮਾਖਵੀ ਚਲੋ ਜੇ ਰੋਇਨਾਂ ਨੇ ਫੋਨ ਕੀਤਾ ਮੈਨੂੰ ਵੀ ਹੋ ਗਿਆ ਵੀ ਸ਼ਰਮ ਵੀ ਪਰਮਾਤਮਾ ਨੇ ਬਾਹ ਫੜ ਲਈ ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਵੀ ਹਾਂ ਸਾਨੂੰ ਸੀਨਾ ਚੋੜਾ ਉਦੋਂ ਹੀ ਹੁੰਦਾ ਜਦੋਂ ਆ ਕੇ ਮਰੀਜ਼ ਦੱਸਦਾ ਮੈਂ ਕਿਸੇ ਨਾ ਐਨੀ ਪ੍ਰੋਮਿਸ ਨਹੀਂ ਕੀਤਾ ਕਿ ਮੈਂ ਠੀਕ ਕਰ ਦੂੰਗਾ 100% ਕਰ ਦੂੰ ਨਾ ਨਾ ਪਰਮਾਤ ਕਰਨਾ ਉਹਨੇ ਦਵਾਈ ਆਪਾਂ ਦੇਣੀ ਆ ਠੀਕ ਹੈ ਜੀ ਜੇ ਦਵਾਈ ਵਧੀਆ ਦੇਵਾਂਗੇ ਵੀਰ ਜੀ ਫਿਰ ਠੀਕ ਹੋ ਤਾਂ ਫੇਰ ਹੋਣਾ ਅੱਜ ਮਰੀਜ਼ ਆ ਕੇ ਬੋਲਦਾ ਹੁਣ ਆਪਣੀ ਜਿਹੜੀ ਅੱਗੇ ਮਰਦਾਨਾਂ ਕਾ ਕਮਜ਼ੋਰੀ ਦੀ ਮੈਡੀਸਨ ਸੀ ਲੋਕਾਂ ਨੇ ਜਿਹੜੇ ਲੈ ਕੇ ਗਏ ਨੇ ਨਾ ਖਾਂ ਕੇ ਉਹ ਆ ਕੇ ਬੋਲੇ ਨੇ ਵੀ ਹਾਂ ਦਵਾਈ ਦਿੱਤੀ ਆ ਪਰ ਜੇ ਦੇਵਾਂਗੇ ਤਾਂ ਦਵਾਈ ਵਧੀਆ ਦੇਮਗ ਨਹੀਂ ਦੇਣੀ ਹੋਈ ਰਹੀ ਜੀ ਹਾਂਜੀ ਜੀ ਜੀ ਬਹੁਤ ਬਹੁਤ ਸ਼ੁਕਰੀਆ ਮਿੰਦਰਪਾਲ ਜੀ ਸੋ ਇਹ ਸੰ ਮਿੰਦਰਪਾਲ ਜੀ ਹੁਣ ਵੇਲਾ ਆ ਗਿਆ ਹੈ ਕਿ ਅਸੀਂ ਉਹ ਨੁਸਕਾ ਉਹ ਫਾਰਮੂਲਾ ਵੈਜ ਜੀ ਕੋਲੋਂ ਲੈਣਾ ਹੈ ਜਿਸ ਨੁਸਕੇ ਨਾਲ ਫਾਰਮੂਲੇ ਨਾਲ ਵੈਜ ਜੀ ਦਾ ਕਹਿਣਾ ਹੈ ਕਿ ਜਿਹੜੇ ਲੋਕ ਸਾਹ ਲੈਣ ਤੋਂ ਔਖੇ ਨੇ ਪਰੇਸ਼ਾਨ ਨੇ ਉਹਨਾਂ ਦਾ ਹੱਲ ਇਹਨਾਂ ਪੱਤਰਾਂ ਦੇ ਵਿੱਚ ਹੋਏਗਾ ਵੈਜ ਜੀ ਹੈ ਕੀ ਚੀਜ਼ ਇਹ ਇਹਨੂੰ ਅਫਰੋਕੀ ਸਾਹਿਬ ਸੁਹਾਗਾ ਕਹਿੰਦੇ ਸੀ ਸੁਹਾਗ ਆਪਣੇ ਆਮ ਬਜ਼ੁਰਗਾਂ ਨੇ ਵੱਡੀਆਂ ਬੇਬਿਆਂ ਨੇ ਭੈਣਾਂ ਨੇ ਵੱਡੀਆਂ ਨੇ ਸੁਣਿਆਗਾ ਠੀਕ ਹੈ ਹੁਣ ਵਾਲੀ ਪੀੜ੍ਹੀ ਨੂੰ ਤਾਂ ਪਤਾ ਨਹੀਂ ਹੈਗਾ ਜੀ ਬੜਾ ਖਤਰਨਾਕ ਹੁੰਦਾ ਸੁਹਾਗ ਤਾਂ ਹਾਂ ਜੀ ਇਹ ਖਤਰਨਾਕ ਹੁੰਦਾ ਜੀ ਇਹਨੂੰ ਦੇਖੋ ਸੋਧ ਕੇ ਆਮ ਤਾਂ ਇਹ ਵੈਦਾਂ ਕੋਲ ਹੀ ਤਿਆਰ ਹੁੰਦਾ ਜੀ ਇਹ ਕਿਉਂਕਿ ਜੇ ਕੱਚਾ ਰੰਦਾ ਨੇ ਇਹ ਨੁਕਸਾਨ ਬਹੁਤ ਕਰਦਾਗਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਇਹਦੀ ਖਿਲ ਕਰਕੇ ਖਿਲ ਕਿਵੇਂ ਜੀ ਖਿਲ ਗਰਮੇ ਆਪਣੇ ਕੜਾਹੀ ਵਿੱਚ ਪਾਓ ਤਵੇ ਪਹਿਲਾਂ ਇਹਨੂੰ ਪਹਿਲਾਂ ਭਨ ਲਈਏ ਹਾਂ ਜੀ ਇਹਨੂੰ ਭਨ ਕੇ ਰਗੜ ਕੇ ਇਹਦੀ ਖਿਲ ਕਰੋ ਠੀਕ ਹੈ ਖੈਲ ਵੀ ਦੋ ਤਿੰਨ ਗਿਨਾ ਦੇਖੋ ਵੀ ਕੱਚੀ ਤਾਂ ਨਹੀਂ ਰਹੀ ਜੇ ਕੱਚੀ ਆ ਤਾਂ ਨੁਕਸਾਨ ਆ ਜੇ ਪੱਕ ਗਈ ਖੈਲ ਫਿਰ ਬਹੁਤ ਵਧੀਆ ਇਹਦਾ ਫਾਇਦਾਗਾ ਫਿਰ ਚੁਟਕੀ ਲੈ ਲਓ ਤੇ ਸ਼ਾਇਦ ਨਾਲ ਲੈ ਲਓ ਖਾਂਸੀ ਠੀਕ ਹੋਣੀ ਫਿਲ ਕਿਵੇਂ ਕਰਨ ਹੁਣ ਸਾਨੂੰ ਦੱਸੋਗੇ ਤੁਸੀਂ ਹਾਂ ਦੇਖੋ ਜੀ ਇਹ ਖੈਲਾ ਆਪਣੇ ਆਹ ਗੈਸ ਚ ਲਾਓ ਥੱਲੇ ਕੜਾਹੀ ਚ ਧਰੋ ਚਾਹੇ ਆਪਣੇ ਤਵੇ ਤੇ ਧਰੋ ਉਹਨੂੰ ਆ ਖੈਲ ਹੋ ਗਈ ਜੀ ਹੁਣ ਇਹਨੂੰ ਖੈਲਨ ਨੂੰ ਦੋ ਤਿੰਨ ਗੇਨਾ ਭੰਨ ਭੰਨ ਕੇ ਆਇਆ ਭੰਨ ਭੰਨ ਕੇ ਦੇਖੋ ਵੀ ਕੱਚੀ ਤਾਂ ਨਹੀਂ ਰਹੀ ਜੇ ਕੱਚੀ ਰਹੀ ਤਾਂ ਨੁਕਸਾਨ ਆ ਜੇ ਪੱਕ ਗਈ ਫਿਰ ਬਹੁਤ ਵਧੀਆ ਲੱਗੂ ਵੀ ਕੱਚੀ ਆਰ ਪੱਕੀ ਦੇਖੋ ਇਹਦੇ ਵਿੱਚ ਗੁੰਦ ਜੀ ਨਿਕਲਣ ਲੱਗ ਜਾਂਦੀ ਹੈ ਇਹਦੇ ਵਿੱਚੋਂ ਗੁੰਦ ਜੀ ਨਿਕਲਣਾ ਜਾਨੀ ਇਹ ਕੜਾ ਜਿਹਾ ਹੋ ਜਾਂਦਾ ਜਿਵੇਂ ਆਪਣੇ ਫੜਕੜੀ ਹੁੰਦੀਆਂ ਨੇ ਨਾ ਫੜਕੜੀ ਵਰਗਾ ਹੋ ਜਾਂਦਾ ਇਹ ਥੱਲੇ ਕੜਾ ਜਿਹਾ ਤੇ ਉਹਨੂੰ ਦੇਖੋ ਵੀ ਇਹ ਕੜਾ ਹੋਂ ਤਾਂ ਨਹੀਂ ਹੋਇਆ ਥੱਲੇ ਤਾਂ ਨਹੀਂ ਲੱਗਿਆ ਤੇ ਅਸਲੀ ਤਾਂ ਆਪ ਘਰੇ ਬਹੁਤ ਔਖੀ ਬਣਦੀ ਹੈ ਜੀ ਇਹਦਾ ਅਸੀਂ ਇਹ ਗੱਲ ਕਹੀਏ ਕਿ ਕਿਉਂਕਿ ਸੁਹਾਗ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਹੈ ਅਸੀਂ ਇਹੀ ਰਿਕਮੈਂਡ ਕਰਦੇ ਹਾਂ ਤੁਹਾਨੂੰ ਕਿ ਇਹ ਜਿਹੜਾ ਸੁਹਾਗਾ ਹੈਗਾ ਸੁਹਾਗੇ ਵਾਲਾ ਨੁਸਖਾ ਹੈਗਾ ਤੁਸੀਂ ਕਿਸੇ ਵੈਦ ਦੀ ਕੇਅਰ ਦੇ ਵਿੱਚ ਹੀ ਹੈ ਕਿਸੇ ਵੈਦ ਤੋਂ ਹੀ ਸੁਹਾਗਾ ਕਿਲ ਕਰਵਾ ਲਿਆ ਜਾਵੇ ਹਾਂ ਦੇਖ ਲੈ ਉਹ ਤੋਂ ਕਰਵਾ ਲੈਣਾ ਠੀਕ ਹੈ ਮਤਲਬ ਕੋਈ ਚੰਗਾ ਵੈਦ ਹਕੀਮ ਜੀ ਹਾਂ ਜੀ ਕਿਉਂਕਿ ਆਪ ਜੇ ਕੱਚੀਰੇ ਕੀ ਤਾਂ ਨੁਕਸਾਨ ਹੀ ਆ ਕਿਉਂਕਿ ਅਸੀਂ ਤਾਂ ਬਣਾਉਣੀ ਦੱਸਦੇ ਹਾਂ ਵੀ ਆ ਇਹਦਾ ਨੁਕਸਾ ਇੱਕਣ ਵੀ ਤਿਆਰ ਹੁੰਦਾਗਾ ਇਹ ਵੀ ਆਪਣੇ ਘਰ ਵਾਸਤੇ ਚੀਜ਼ ਬਹੁਤ ਵਧੀਆ ਗਈ। ਮੰਨ ਲਓ ਇਹ ਅਸੀਂ ਖਿਲ ਕਰ ਲਈ ਜੀ। ਹਾਂ ਜੀ ਖਿਲ ਕਰ ਲਈ ਇਹਨੂੰ ਸ਼ਾਇਦ ਨਾ ਲੈ ਲੋ ਚੁਟਕੀ ਚੁਟਕੀ ਦਾ ਬਸ ਨਮੂਨੀਆਂ ਠੀਕ ਹੋਣ ਲੱਗ ਜਾਂਦਾ। ਛਾਂਚੀ ਠੀਕ ਹੋਣ ਲੱਗ ਜਾਂਦੀ ਹੈ ਜੀ। ਜੀ ਜੀ ਇਹ ਕਿੰਨਾ ਕੁ ਟਾਈਮ ਖਿਲ ਕਰਨੇ ਜੀ? ਇਹ ਨੂੰ ਜੀ ਘੱਟੋ ਘੱਟ ਅੱਧਾ ਘੰਟਾ ਲੱਗ ਜਾਂਦਾ ਜੀ। ਅੱਧਾ ਘੰਟਾ ਤੋੜਨ ਤੋਂ ਬਾਅਦ। ਹਾਂ ਜੀ ਤੋੜਨ ਤੋਂ ਬਾਅਦ ਅੱਧਾ ਘੰਟਾ ਲੱਗ ਜਾਂਦਾ ਜੀ। ਜੀ ਜੀ ਪਰ ਛਾਂਚੀ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ ਫਿਰ ਅੱਛਾ ਕੰਮ ਕੀ ਕਰੂਗਾ ਜੀ ਇਹ ਜੀ ਕੰਮ ਨਾ ਤੁਸੀਂ ਕੀ ਕੀ ਕੰਮ ਕਰਦਾ ਨਮੂਨੀਆਂ ਟਾਈਫਾਣਾ ਛੁਗ ਅਹਾ ਦੁਜਾ ਫੇਫੜਿਆਂ ਦੀ ਬਲਗਮ ਹੋਰ ਸਾਹ ਚੜਦਾ ਤੁਸੀਂ ਕਰ ਦਿੰਦਾ ਜੀ ਅੱਛਾ ਮਤਲਬ ਪੁਰਾਣਾ ਸਾਹ ਜਿਹਨੂੰ ਵੀ ਚੜਦਾ ਹਾਂਜੀ ਹਾਂਜੀ ਜਿਹਨੂੰ ਅਸਥਮ ਹੈ ਹਾਂਜੀ ਹਾਂਜੀ ਬਹੁਤ ਇਨਹੇਲਰ ਜਿਹੜੇ ਲੈਂਦੇ ਨੇ ਹਾਂਜੀ ਹਾਂਜੀ ਉਹਨਾਂ ਵੇਸ ਚੜਾ ਦੋ ਇਨਹੇਲਰ ਉਹਨਾਂ ਵਾਸਤੇ ਥੋੜਾ ਜਿਹਾ ਘੱਟ ਕੰਮ ਕਰਦਾ ਜੀ ਅੱਛਾ ਹਾਂਜੀ ਪਰ ਬਣਾਓ ਹੋਰੀ ਆਪ ਨਾ ਕਰੇ ਬਣਾਓ ਰਿਕਵੈਸਟ ਮੇਰੀ ਇਹ ਆ ਠੀਕ ਹੈ ਬੇ ਇਦਾਂ ਤੋਂ ਬਣਵਾਓ ਜੀ ਆਪਨਾ ਰਿਕਵੈਸਟ ਆ ਜੀ ਮੇਰੀ ਆਪ ਤੋਂ ਕੱਚਾ ਰਹੇਗਾ ਨੁਕਸਾਨ ਕਰ ਦੂਗਾ ਜੀ ਆਪ ਘਰੇ ਬਣਾਉਣ ਦੀ ਖੇਚਲ ਨਾ ਕਰਿਓ ਇਹ ਤਾਂ ਅਸੀਂ ਤੁਹਾਨੂੰ ਦੱਸ ਦਿਆ ਵੀ ਇਹੀ ਇਹਨਾਂ ਦਵਾਈਆਂ ਤੋਂ ਇਹਨਾਂ ਤੋਂ ਕੰਮ ਲੈਣੇ ਆ ਠੀਕ ਹੈ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਬਣਾਉਨੇ ਆ ਆਪ ਘਰੇ ਬਣਾਉਣ ਦੀ ਰਿਕਵੈਸਟ ਆ ਮੇਰੀ ਵੀ ਘਰੇ ਬਣਾਉਣ ਦੀ ਖੇਚਲ ਨਾ ਕਰਿਓ ਠੀਕ ਹੈ ਹਾਂ ਜੀ ਸੋ ਤੋਂ ਕੱਚਾ ਰਹੇਗਾ ਨੁਕਸਾਨ ਕਰ ਲਓਗੇ ਹਾਂ ਜੀ ਹਾਂ ਜੀ ਅਸੀਂ ਇਹਨਾਂ ਤੋਂ ਤਿਆਰ ਕਰਦੇ ਆ ਜੀ ਅਸੀਂ ਹਾਂ ਜੀ ਅੱਛਾ ਬਈ ਜੀ ਇਹ ਦੱਸੋ ਵੀ ਤੁਸੀਂ ਕਿਹੜੇ ਕਿਹੜੇ ਮਰੀਜ਼ਾਂ ਨੂੰ ਸੰਭਲ ਲੈਂਦੇ ਹੋ ਸਾਹ ਵਾਲੇ ਖਾਸ ਕਰਕੇ ਦੇਖੋ ਜੀ ਇੱਕ ਤਾਂ ਡਬਲ ਨਮੂਨੀਆਂ ਹੋਵੇ ਆਮ ਨਮੂਨੀਆਂ ਹੋਵੇ ਗਰਮ ਸਰਦ ਹੋਵੇ ਜਾਂ ਆਮ ਪੰਪ ਲੱਗਿਆ ਹੋਵੇ ਜੇ ਆਮ ਖਾਂਸੀ ਘੁੰਜੀ ਹੋਵੇ ਇਹ ਤਾਂ ਨਾਰਮਲ ਖਲਾਨੇ ਜੀ ਬਸ ਇਹਨਾਂ ਨੂੰ ਅਸੀਂ ਸਾਮ ਲੈਣੇ ਆ ਜੀ ਪੰਪ ਲੱਗੇ ਨੂੰ ਨਾਰਮਲ ਮੰਨਦੇ ਤੁਸੀਂ ਇਹ ਤਾਂ ਨਾਰਮਲ ਆ ਜੀ ਪੰਪ ਹਟਾਉਣਾ ਤਾਂ ਨਾਰਮਲ ਆ ਜੀ ਕਿੰਨੇ ਟਾਈਮ ਚ ਹਟ ਜਾਂਦਾ ਦੇਖੋ ਜੀ ਹੁਣ ਅੱਜ ਤੁਸੀਂ ਪੇਸ਼ੈਂਟ ਦੇਖੀ ਆ ਕਿਸੇ ਨੂੰ 15 ਦਿਨ ਬਾਅਦ ਮਹੀਨੇ ਬਾਅਦ 2 ਮਹੀਨੇ ਬਾਅਦ 1.5 ਮਹੀਨੇ ਬਾਅਦ ਤਨ ਸੇਮ ਇਹ ਨਾ ਲਾਸਟ ਵਾਂਗੂ ਹੋ ਜਾਣਾ ਸੇਮ ਕ੍ਰੋਨਿਕਲ ਜਿਹੜਾ ਹੋ ਜਾ ਹਾਂਜੀ ਹਾਂਜੀ ਕ੍ਰੋਨਿਕਲ ਜਿਹਨੂੰ ਟਾਈਮ ਲੱਗਦਾ ਦੂਜੇ ਨੂੰ ਟਾਈਮ ਨਹੀਂ ਲੱਗਦਾ ਜੀ ਅੱਛਾ ਚਲੋ ਇਹ ਅਸੀਂ ਸੁਹਾਗਾ ਤੋੜ ਲਿਆ ਭੰਨ ਲਿਆ ਭੰਨਣ ਤੋਂ ਬਾਅਦ ਇਹਨੂੰ ਅਸੀਂ ਖਿਲ ਕਰ ਲਿਆ ਯਾਨੀ ਕਿ ਪਕਾ ਲਿਆ ਕੜਾਹੀ ਦੇ ਵਿੱਚ ਬਗੈਰ نیچے ਲਾਏ ਤੇ ਉਸ ਤੋਂ ਬਾਅਦ ਇਹਦਾ ਇਸਤੇਮਾਲ ਕਿਵੇਂ ਕਰਨੀ ਉਸ ਤੋਂ ਬਾਅਦ ਇਹ ਚੁਟਕੀ ਲੈਣੀ ਹੈ ਜੀ ਸਹਿਦ ਵਿੱਚ ਚੁਟਕੀ ਹਾਂਜੀ ਹਾਂਜੀ ਇੱਕ ਚੁਟਕੀ ਪਾ ਲਓ ਸਹਿਦ ਵਿੱਚ ਕਿਵੇਂ ਜੀ ਆਹ ਦੇਖੋ ਹੁਣ ਮੈਂ ਭਰ ਲਈ ਇੱਕ ਚਮਚਾ ਹੋਵੇ ਠੀਕ ਹੈ ਇੱਕ ਚਮਚਾ ਹੋਵੇ ਸਹਿਦ ਦਾ ਇੱਕ ਚੁਟਕੀ ਐਂ ਪਾ ਲਓ ਠੀਕ ਹਾਂਜੀ ਐਂ ਪਾ ਲੋ ਇਹਨੂੰ ਮਿਕਸ ਕਰੋ ਐਂ ਮਿਕਸ ਕਰਕੇ ਇਹਨੂੰ ਚਟਣਾ ਸ਼ੁਰੂ ਕਰ ਦੋ ਅੱਛਾ ਹਾਂਜੀ ਇਹਨੂੰ ਚਟਣਾ ਸ਼ੁਰੂ ਕਰ ਦੋ ਜੀ ਕਿੰਨੇ ਦਿਨਾਂ ਚ ਕੰਮ ਕਰਨਾ ਸ਼ੁਰੂ ਕਰ ਦੋ ਇਹੇ ਜੀ ਕਿ ਟੁਕੜ ਤਿੰਨਾ ਚਾਰਾਂ ਦਿਨਾਂ ਚ ਪਤਾ ਲੱਗਣ ਲੱਗੇ ਹਾਂਜੀ ਪਤਾ ਲੱਗਣ ਲੱਗ ਜਾਂਦਾ ਜੀ ਤੇ ਅੱਜ ਕੱਲ ਹੁਣ ਗਰਮੀ ਦਾ ਮੌਸਮ ਆ ਗਿਆ ਗਰਮੀ ਗਰਮ ਸਰਦ ਹੁਣੀ ਹੋਣ ਲੱਗੇ ਗਰਮ ਸਰਦ ਜੀ ਹੋ ਤਾਂ ਬਿਜਲੀ ਆਣ ਦੀ ਹਵਾ ਮਿਹਰਬਾਨੀ ਫ੍ਰੈਜਰੀ ਮਿਹਰਬਾਨੀ ਆ ਗੋਡੇ ਵੀ ਉਹ ਦੁਖਣ ਲੌਂਦੀ ਆ ਤੇ ਨਮੂਨੀਆਂ ਵੀ ਉਹ ਕਰਦੀਆਂ ਗਰਮ ਸਰਦ ਵੀ ਉਹ ਕਰਦੀਆਂ ਉਸ ਤੋਂ ਬਾਅਦ ਆ ਗਿਆ ਏਸੀ ਗੱਡੀਆਂ ਦਾ ਏਸੀ ਇਹ ਡਾਕਟਰਾਂ ਦਾ ਮੁੱਦਾ ਹੈ ਜੀ ਇਹ ਹੀ ਡਾਕਟਰੀ ਤਾਂ ਹੀ ਬਣੇ ਨੇ ਹਾਂ ਇਹ ਏਸੀ ਨਹੀਂ ਬਣਾਏ ਨੇ ਜੀ ਜੀ ਹਾਂ ਜੀ ਆਪਾਂ ਆਪ ਪਰਹੇਜ਼ ਰੱਖੋ ਸਾਡੇ ਵਰਗੇ ਡਾਕਟਰਾਂ ਕੋਲੇ ਜਾਂ ਵੈਦਾਂ ਕੋਲੇ ਨਾ ਜਾਓ ਆਪਾਂ ਪਰਹੇਜ਼ ਰੱਖੋ ਜੀ ਜੀ ਪਰਹੇਜ਼ ਨਾ ਕਰੋਗੇ ਤਾਂ ਸਾਰਾ ਕੁਝ ਹੀ ਹੈ ਇਲਾਜ ਨਾਲ ਪਰਹੇਜ਼ ਚੰਗਾ ਜੀ ਜੀ ਹਾਂ ਅੱਛਾ ਇਹ ਦੱਸੋ ਬੱਜ ਜੀ ਵੀ ਜੇਕਰ ਤੁਹਾਨੂੰ ਮਿਲਣਾ ਹੋਵੇ ਫਿਰ ਮਿਲ ਕੇ ਮਿਲ ਸਕਦੇ ਆ ਤੁਹਾਨੂੰ ਮਾਜੀ ਬਾਰੇ ਸਰਜੀਤ ਸਿੰਘ ਉੱਪਰ ਰਾਇਕੋਟ ਤੋਂ ਆਪਣਾ ਨੇੜੇ ਬੱਸ ਸਟੈਂਡ ਆ ਜੀ ਇਹ ਨੇੜੇ ਬੱਸ ਸਟੈਂਡ ਦੇ ਕੋਲੇ ਖੱਬੇ ਹੱਥ ਰੂਪ ਸਟੂਡੀਓ ਦੇ ਕੋਲੇ ਜਨੇਜਾ ਬੇਕਰੀ ਦੇ ਕੋਲੇ ਆ ਪਾ ਜੀ ਇੱਕ ਜਾਂਦੀਆਂ ਹਾਂ ਆਪਣੇ ਈਦਗਾ ਰੋਡ ਈਦਗਾ ਰੋਡ ਨਹੀਂ ਜਾਣਾ ਤਲਵੰਡੀ ਰੋਡ ਗੇਟ ਨੂੰ ਜਾਣੀਆਂ ਉਦੋਂ ਬਾਅਦ ਨੇੜੇ ਹੀ ਆ ਆਪਣੇ ਹਾਂਜੀ ਜੇ ਜ਼ਿਆਦਾ ਹੁੰਦਾ ਤਾਂ ਗਲਾਟੀ ਮੈਡੀਕਲ ਵਾਲੇ ਦੇ ਕੋਲੇ ਪੁੱਛ ਲੈਣ ਗਲਾਟੀ ਮੈਡੀਕਲ ਉਹ ਤੋਂ ਪਛਲਣ ਦੇ ਉਪਲ ਦੇ ਜਾਣਾ ਉਹਨਾਂ ਨੂੰ ਸਾਰੇ ਪਤਾ ਜੀ ਜੀ ਬਹੁਤ ਬਹੁਤ ਸ਼ੁਕਰੀਆ ਵੈਦ ਜੀ ਸਾਰੀ ਗੱਲਬਾਤ ਲਈ ਸੋ ਤੁਸੀਂ ਦੇਖੋ ਅੱਜ ਪੱਥਰਾਂ ਵਾਲਾ ਨੁਸਖਾ ਫਾਰਮੂਲਾ ਹੈਗਾ ਜਿਹੜਾ ਵੈਦ ਜੀ ਨੇ ਸਾਡੇ ਨਾਲ ਸਾਂਝਾ ਕੀਤਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਨੁਸਖਾ ਫਾਰਮੂਲਾ ਕਾਫੀ ਸੈਂਸਿਟਿਵ ਹੈਗਾ ਔਰ ਸੈਂਸਿਟਿਵ ਹੋਣ ਕਰਕੇ ਇਹਨੂੰ ਤੁਸੀਂ ਚੰਗੇ ਵੈਦ ਹਕੀਮ ਦੀ ਕੇਅਰ ਦੇ ਵਿੱਚ ਹੀ ਬਣਾਉਣਾ ਹੈ ਜਾਂ ਫਿਰ ਹਕੀਮ ਵੈਦ ਕੋਲੋਂ ਹੀ ਅਸੀਂ ਬਣਵਾ ਕੇ ਨੂੰ ਸ਼ਹਿਦ ਦੇ ਵਿੱਚ ਲੈਣਾ ਜਮੇ ਸ਼ੁਰੂ ਕਰਾਂਗੇ ਤਾਂ ਸਾਨੂੰ ਸਾਹ ਨਾਲ ਸੰਬੰਧਿਤ ਫੇਫੜਿਆਂ ਨਾਲ ਸੰਬੰਧਿਤ ਬਲਗਮ ਨਾਲ ਸੰਬੰਧਿਤ ਔਰ ਅਸੀਂ ਕਹਿ ਲਈਏ ਕਿ ਫੇਫੜਿਆਂ ਦੀ ਸਫਾਈ ਨਾਲ ਸੰਬੰਧਿਤ ਸਾਹ ਨਾਲ ਸੰਬੰਧਿਤ ਜਿਨ੍ਹਾਂ ਨੂੰ ਇਨਹੇਲਰ ਲੱਗੇ ਹੋਏ ਨੇ ਤਾਂ ਉਹਨਾਂ ਨੂੰ ਜਿਹੜਾ ਇਹ ਨੁਸਖਾ ਫਾਰਮੂਲਾ ਲਗਾਤਾਰ ਜਦੋਂ ਕੋਈ ਲੈਂਦਾ ਤਾਂ ਕਾਫੀ ਜਿਹੜਾ ਜ਼ਿਆਦਾ ਫਾਇਦਾ ਹੈ ਜਿਹੜਾ ਉਹ ਹੋ ਸਕਦਾ ਪਰ ਮੇਰੀ ਅਪੀਲ ਮੇਰੀ ਦਲੀਲ ਮੇਰੀ ਚੇਤਾਵਨੀ ਤੁਹਾਨੂੰ ਇਹ ਹੋਇਆ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਵੀ ਬਣਵਾਉਣਾ ਵੀ ਤੁਸੀਂ ਨੁਸਖਾ ਫਾਰਮੂਲਾ ਇਹ ਵੈਦ ਹਕੀਮ ਕੋਲੋਂ ਹੈ ਤੇ ਉਹਦੀ ਅੰਡਰ ਕੇਅਰ ਚਹੀਦਾ ਇਸਤੇਮਾਲ ਕਰਨਾ ਉਹਦੀ ਸਲਾਹ ਨਾਲ ਹੀ ਇਹਦਾ ਇਨਟੇਕ ਕਰਨਾ ਹੈ ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਨੁਸਖਾ ਫਾਰਮੂਲਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਫਿਲਹਾਲ ਇੱਕ ਨੰਬਰ ਦਿੱਤਾਇਆ ਸੀ ਉਸ ਨੰਬਰ ਦੇ ਉੱਤੇ ਕਾਲ ਕਰਕੇ ਜੇਕਰ ਤੁਹਾਡੇ ਮਨ 'ਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਤੁਸੀਂ ਵੈਦ ਸਰਜੀਤ ਸਿੰਘ ਉਪਲ ਹੋਰ ਨਾਲ ਗੱਲਬਾਤ ਕਰਕੇ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ ਧੰਨਵਾਦ